ਲੈ ਬੇਬੇ, ਇਨਵਰਟਰ ਤਾਂ ਆਪਣਾ ਬਣ ਗਿਆ।
ਹਾਂ, ਇਹ ਤਾਂ ਵਧੀਆ ਬਣ ਗਿਆ, ਵਧੀਆ ਹੋ ਗਿਆ ਆਪਾਂ ਨੂੰ।
ਪੁਰਾਣਾ ਲੈਤਾ ਬੇਬੇ 15,000 ਦਾ।
ਤੇ ਆਹ ਪੁਰਾਣਾ ਹੀ ਫਰਿੱਜ ਲਿਆਈ।
ਹੋਰ 5000 ਦਾ ਫਰਿੱਜ ਮਿਲ ਗਿਆ, ਚੱਲ ਕੇਰਾਂ ਆਪਾਂ ਡੰਗ ਲਾ ਲਾਂਗੇ।
ਹਾਂ, ਚੱਲ ਵਧੀਆ, ਆਪਣੇ ਕੋਲ ਸਮਾਨ ਬਣ ਗਿਆ ਲਾਈਟ ਵਾਲਾ।
ਕਦੇ ਕਿਸੇ ਦੇ ਬਰਫ਼ ਨੂੰ ਜਾਣਾ ਪੈਂਦਾ ਸੀ, ਕਦੇ ਕਿਸੇ ਦੇ, ਤੇ ਨਾਲੇ ਲਾਈਟ ਬਿਨਾਂ ਝਾਕਦੇ ਸੀ।
ਹਾਂ, ਆ ਬਣ ਗਈ ਮੌਜ ਆਪਾਂ ਨੂੰ ਤਾਂ।
ਤੇ ਹੋਰ ਬੇਬੇ, ਹੁਣ ਤਾਂ ਆਪਾਂ ਮੌਜ ਕਰਾਂਗਾ ਚੱਲ ਲਾਈਟ ਨਾਲੋਂ ਤਾਂ।
ਹਾਂ, ਤੇ ਉਹ ਬੋਲੀ ਨੀ ਫਿਰ ਤੇਰੀ ਭਰਜਾਈ ਹਰਪ੍ਰੀਤ?
ਬਥੇਰਾ ਕੁਛ ਬੋਲਦੀ ਸੀ, ਵਿਚਾਰੇ ਨੇ ਚੋਰੀਓਂ ਬੈਂਕ ਚੋਂ ਕਢਾ ਕੇ ਦਿੱਤੇ ਆ ਪੈਸੇ।
ਹਾਂ, ਅੱਛਾ,
ਹੋਰ ਬਹਾਨੇ ਨਾਲ ਮੈਨੂੰ ਅੱਡੇ ਤੇ ਨਾਲ ਤਾਂ ਚੜਾ ਕੇ ਗਿਆ, ਤੇ ਨਾਲੇ ਮੈਨੂੰ ਪੈਸੇ ਕਢਾ ਕੇ ਵਿਚਾਰਾ ਦੇ ਗਿਆ, ਤੇ ਮੈਂ ਜਰਕ ਦੇ ਲੈ ਕੇ ਪਿੰਡ ਆ ਗਈ ਤੇ ਆਹ ਸਮਾਨ ਲਿਆਂਦਾ।
ਹਾਂ ਹਾਂ, ਵਧੀਆ ਕਰਿਆ। ਹੁਣ ਆਏ ਤਾਂ ਨਹੀਂ ਵੀ ਜਬਕਦੀ ਫਿਰੇਂਗੀ ਅੱਗੇ ਉਹਨਾਂ ਦੇ ਜਾ, ਕਦੇ ਕਿਸੇ ਦੇ ਜਾ, ਕਦੇ ਕਿਤੇ ਰਹਿੰਦੀਆਂ ਸੀ, ਕਦੇ ਕਿਤੇ।
ਹੋਰ ਹੋਰ ਬੇਬੇ, ਆਪਦੇ ਘਰੇ ਚੀਜ਼ ਤਾਂ ਹੋਵੇ, ਸੁੱਖ ਤਾਂ ਬਥੇਰਾ ਆਪਦੇ ਘਰੇ ਚੀਜ਼ ਦਾ।
ਹਾਂ ਹਾਂ, ਚੱਲ ਜੇ ਉਹ ਆਪ ਤੇਰੇ ਭਾਈ ਕੋਲ ਪੈਸੇ ਆ ਤੇ ਆਪ ਤੈਨੂੰ ਦੇ ਤਾਂ ਦਿੰਦਾ, ਤੈਨੂੰ ਤਾਂ ਗਰੀਬ ਘਰੇ ਵਿਆਹਤਾ ਸੀ।
ਦੇ ਤਾਂ ਦਿੰਦਾ ਬੇਬੇ, ਫਿਰ ਮੈਨੂੰ ਔਖਾ ਜਿਹਾ ਹੋ ਜਾਂਦਾ ਮੰਗਣਾ ਰੋਜ਼-ਰੋਜ਼।
ਕੁਛ ਨਹੀਂ ਹੁੰਦਾ ਹੁੰਦਾ, ਹੀ ਲੈ ਆਵੇ ਭੈਣ ਭਾਈ ਤਾਂ ਆਪੇ ਦੇਊਗਾ, ਜਦੋਂ ਫਿਰ ਹੁਣ ਸਰਦਾ ਹੀ ਨਹੀਂ ਤੈਨੂੰ ਲੈਤੇ ਬਿਨਾਂ ਕੋਈ ਚੀਜ਼। ਆ ਟੁੱਟਿਆ ਚੱਕ ਲੈ, ਦੇਖ ਤਾਂ ਲੈਂਦੀ ਕੁਛ ਨਾ ਕੁਛ।
ਬੇਬੇ ਮੈਂ ਤਾਂ ਦੇਖਿਆ ਹੀ ਨਹੀਂ ਉੱਥੇ ਕਾਹਲ 'ਚ, ਉਹ ਥੱਲੇ ਇਹਦਾ ਡੱਬਾ ਜਿਹਾ ਟੁੱਟਿਆ ਹੋਊਗਾ, ਉਹ ਨਵਾਂ ਪਵਾ ਲਾਂਗੇ। ਚੱਲ ਫੇਰ ਕੀ ਹੁੰਦਾਗਾ, ਡੰਗ ਹੀ ਲਾਉਣਾ ਆਪਾਂ ਤਾਂ।
ਆਹੋ, ਡੰਗ ਤਾਂ ਲੈ ਜੂਗਾ, ਮੰਗਾਈ ਨਾ ਚੋਈ ਜਾਇਆ ਕਰੇ ਕਿਤੇ ਦੌੜ ਦੌੜ।
ਨਹੀਂ ਬੇਬੇ, ਉਹ ਡੱਬਾ ਜਿਹਾ ਪਵਾ ਲਾਂਗੇ ਸੱਦ ਕੇ ਕਿਸੇ ਨੂੰ, ਉਹਦੇ ਨਾਲ ਵਧੀਆ ਫੇਰ ਨਹੀਂ ਪਾਣੀ ਡੁੱਲਣਾ ਇਹ।
ਮਾੜਾ ਦੇਖ ਕੇ ਲਿਆਉਣਾ ਸੀ ਹਿਸਾਬ ਨਾਲ, ਮੈਂ ਲੈ ਆਉਂਦੀ, ਮੈਂ ਪੈਸੇ ਲੈ ਆਉਂਦੀ ਤੂੰ।
ਬੇਬੇ ਪੁਰਾਣਾ ਤਾਂ ਤੈਨੂੰ ਪਤਾ 4-5 ਹਜ਼ਾਰ ਦਾ ਤਾਂ ਇਹ ਜਿਹੀ ਦਿੰਦੇ ਆ, ਨਵਾਂ ਹੁਣ 16-17 ਹਜ਼ਾਰ ਦਾ ਫਰਿੱਜ ਹੈਗਾ।
ਹੂੰ,
ਹੋਰ ਹੁਣ ਨਵਾਂ ਕੌਣ ਦੇਊ ਆਪਾਂ ਨੂੰ 5000 ਚ?
ਤੇ ਫਿਰ ਏਸੀ ਕਿੱਦੇ ਲਿਆਵੇਂਗੀ?
ਲੈ ਬੇਬੇ, ਹੁਣ ਕੋਈ ਘਰ-ਬਾਰ ਦਾ ਪਾਲ ਗਏ ਸੀ ਵੀ ਫੇਰ ਹੀ ਲੱਗਿਆ ਸੋਹਣਾ ਲੱਗੂ, ਹੁਣ ਛੱਤ ਵਿੱਚ ਤਾਂ ਨਹੀਂ ਆਪਾਂ ਏਸੀ ਲਾਵਾਂਗੇ।
ਆਏ ਪਾ ਲਾਂਗੇ ਛੋਟੀ ਜੀ ਬੈਠਕ ਵਧੀਆ ਜੀ।
ਛੱਤ ਦੀ ਤਾਂ ਆਪਣੀ ਡਿੱਗਣ ਵਾਲੀ ਹੋ ਰਹੀ ਆ, ਉਹਨੂੰ ਦੁਬਾਰਾ।
ਨਹੀਂ, ਬੈਠਕ ਪਾ ਲਾਂਗੇ ਛੋਟੀ ਜੀ।
ਹਾਂ, ਬੈਠਕ ਪਾ ਲਾਂਗੇ।
ਹਾਂ, ਤੇ ਉਹਦੇ 'ਚ ਏਸੀ ਲਵਾ ਲਾਂਗੇ, ਕੇਸ ਕਰਾ ਲਾਂਗੇ, ਕੇਸ ਕਰਾ ਕੇ ਛੋਟੀ ਜੀ ਬੈਠਕ ਪੈ ਜੂ, ਉਸੇ 'ਚ ਹੀ ਏਸੀ ਲੱਗ ਜੂ।
ਚੱਲ ਏਸੀ ਤਾਂ ਲਵਾ ਲਾਂਗੇ ਬੇਬੇ, ਹੁਣ ਨਾ ਮੈਨੂੰ ਕਹੀਂ, ਹੁਣ ਨਹੀਂ ਮੈਂ 3-4 ਮਹੀਨੇ ਪੈਸੇ ਮੰਗਦੀ ਮੇਰੇ ਭਰਾ ਤੋਂ।
ਚੱਲ 2 ਮਹੀਨੇ ਜਾਈ ਨਾ ਹੁਣ,
ਹੋਰ ਹੁਣ ਨਹੀਂ ਮੈਂ ਜਾਂਦੀ, ਹੁਣ ਮੇਰਾ ਭਰਾ ਉਹ ਦੁਸ਼ਮਣ ਤਾਂ ਨਹੀਂ, ਉਹਨੂੰ ਵੀ ਘਰੇ ਉਹੀ ਗੱਲ ਮਜਬੂਰੀ ਹੈ, ਵਿਚਾਰੇ ਨੂੰ ਕਲੇਸ਼ ਪੈ ਜਾਂਦਾ।
ਉਹ ਵੀ ਤਾਂ ਡਰਦਾ ਦਿੰਦਾ ਮਸਾਂ।
ਡਰਦਾ ਬੇਬੇ ਚੋਰੀਆਂ ਸਪੋਰੀਆਂ, ਫਿਰ ਵੀ ਮੈਨੂੰ ਦੇ ਦਿੰਦਾ ਵਿਚਾਰਾ।
ਤੇ ਹੁਣ ਤੂੰ ਐਂ ਕਰੀ ਫਿਰ, ਉਹਨੂੰ ਦੱਸ ਕੇ ਆਈ ਆਂ ਤੇਰੀ ਭਰਜਾਈ ਨੂੰ ਮੈਂ ਪੈਸੇ ਲੈ ਕੇ ਆਉਣੇ ਆ?
ਉਹਨੂੰ ਤਾਂ ਨਹੀਂ ਮੈਂ ਦੱਸ ਕੇ ਆਈ, ਤੇ ਬਾਈ ਨੂੰ ਪਤਾ, ਬਾਈ ਮੈਨੂੰ ਚੜਾ ਕੇ ਗਿਆ ਅੱਡੇ ਤੇ।
ਹਾਂ, ਤੇ ਫੋਨ ਲਾ ਕੇ ਪੁੱਛ ਲਈ ਤੇਰੇ ਭਰਾ ਨੂੰ,
ਚੱਲ ਮੇਰੇ ਭਰਾ ਨੂੰ ਤਾਂ ਪੁੱਛ ਲੂੰਗੀ ਮੈਂ ਫੋਨ ਲਾ ਕੇ ਵਿਚਾਰੇ ਨੂੰ।
ਕਿਤੇ ਕਲੇਸ਼ ਕਰੀ ਜਾਂਦੀ ਹੋਵੇ ਘਰੇ।
ਕਲੇਸ਼ ਤਾਂ ਹੁਣ ਪਤਾ ਹੀ ਹੈ ਬੇਬੇ ਵੀ ਕਰੂਗੀ, ਜੇ ਪਤਾ ਲੱਗ ਗਿਆ ਕਲੇਸ਼ ਤਾਂ ਕਰੂਗੀ ਉਹ।
ਹਾਂ, ਫਿਰ ਤਾਂ ਔਖਾ ਹੀ ਹੋ ਜਾਊਗਾ। ਚੱਲ ਆਪਾਂ ਨੂੰ ਕਿ ਲੜੀ ਜਾਣਾ ਤੇ ਘਰੇ ਕੁਛ ਕਰਨਾ, ਆਪਾਂ ਨੂੰ ਕੰਮ ਬਣ ਗਿਆ ਵਧੀਆ, ਇਨਵਰਟਰ ਬਣ ਗਿਆ।
ਹੋਰ ਕੰਮ ਤਾਂ ਬਣ ਗਿਆ ਬੇਬੇ, ਤੂੰ ਤਾਂ ਹੁਣ ਕਾਹੇ ਤਾਂ ਮੈਨੂੰ ਤਾਂ ਹੁਣ ਔਖਾ ਹੋ ਗਿਆ ਨਾ।
ਤੈਨੂੰ ਕਾਹਦਾ ਔਖਾ ਹੋ ਗਿਆ? ਕੁੜੀਆਂ ਜਿਹੜੀਆਂ ਦਿੰਦੇ ਹੀ ਹੁੰਦੇ ਆ ਭਰਾ।
ਦਿੰਦੇ ਤਾਂ ਹੁੰਦੇ ਆ ਬੇਬੇ, ਚੱਲ ਪੈਸਿਆਂ ਦਾ ਤਾਂ ਮੈਨੂੰ ਕੋਈ ਨਹੀਂ, ਐਂ ਤਾਂ ਮੈਨੂੰ ਪੈਸੇ ਲੈਣ ਦਾ ਵੀ ਕੋਈ ਨਹੀਂ।
ਹਾਂ ਹਾਂ,
ਜਦੋਂ ਲੜਦੀ ਜੇ ਆ ਨਾ ਬਾਈ ਨਾਲ ਭਾਬੀ, ਉਦੋਂ ਮੈਨੂੰ ਉਹ।
ਭਰਜਾਈਆਂ ਤਾਂ ਇਹੋ ਜਿਹੀਆਂ ਹੀ ਹੁੰਦੀਆਂ। ਹੋਰ ਤਾਂ।
ਹੋਰ ਭਰਜਾਈਆਂ ਤਾਂ ਬਾਹਲੀਆਂ ਗੰਦੀਆਂ ਹੁੰਦੀਆਂ।
ਮੈਂ ਤੈਨੂੰ ਦੇਖ ਲੈ ਮੈਸੇਜ ਦਾ ਕਿੰਨੇ ਵਾਰੀ ਪੁੱਛ ਹਟੀ, ਨਾ ਤੂੰ ਕੱਲ ਜਵਾਬ ਦਿੱਤਾ ਨਾ ਤੂੰ ਅੱਜ ਦੇਣਾ। ਜਵਾਬ ਦੇ ਦੇ ਮੈਨੂੰ, ਪੈਸੇ ਗਏ ਕਿੱਧਰ 20,000 ਰੁਪਇਆ?
ਉਹ ਜਵਾਬ ਤੈਨੂੰ ਮੈਂ ਰੋਜ਼ ਦਿੰਨੀ ਦੇਈ ਜਾਂਦਾ, ਉਹੀ ਗੱਲ ਦਾ ਜਵਾਬ ਦੇਈ ਜਾਂਦਾ ਮੈਂ।
ਕੀ ਦੇਣਾ?
ਉਹ ਮੇਰੇ ਦੋਸਤ ਨੂੰ ਕਢਾ ਕੇ ਦਿੱਤੇ 20,000 ਰੁਪਿਆ।
ਉਹ ਤੂੰ ਚਾਲਾਂ ਜੀਆਂ ਨਾ ਕਰਿਆ ਕਰ, ਕਿਸੇ ਦੋਸਤ ਨੂੰ ਨਹੀਂ ਦਿੱਤੇ, ਮੈਂ ਸਭ ਨੂੰ ਪੁੱਛ ਲਿਆ ਫੋਨ ਲਾ ਕੇ।
ਉਹ ਲੈ ਤੂੰ ਕੋਲੋਂ ਹੀ ਗੱਲਾਂ ਬਣਾ ਲੈਣੀ ਐਵੇਂ।
ਕੋਲੋਂ ਹੀ ਗੱਲਾਂ ਕਿਉਂ ਬਣਾ ਲੈਣੀ ਆ? ਮੈਂ ਸਾਰਾ ਪਤਾ ਕਰਿਆ ਫੇਰ ਹੀ ਕਹਿੰਦੀ ਮੈਂ ਤੈਨੂੰ, ਕਿਸੇ ਨੂੰ ਨਹੀਂ ਦਿੱਤੇ। ਮੈਂ ਤੈਨੂੰ ਦੱਸਾਂ, ਤੇਰੀ ਭੈਣ ਐ ਦੱਸ ਵੀ ਚੋਰੋਂ ਫਿਰ ਕਿਉਂ ਭੱਜੀ? ਜੇ ਚੋਰੋਂ ਭੱਜੀ ਐ, ਜਿੱਦੇ ਉਹ ਚੋਰੋਂ ਜਾਂਦੀ ਐ ਮੇਰੇ ਤੋਂ, ਉਦੋਂ ਉਹ ਪੈਸੇ ਲੈ ਕੇ ਜਾਂਦੀ ਹੁੰਦੀ ਐ, ਨਹੀਂ ਤਾਂ ਮੈਨੂੰ ਦੱਸ ਕੇ ਜਾਂਦੀ ਹੁੰਦੀ ਐ।
ਉਹ ਕਮਲੀਏ, ਉਹਨੂੰ ਫੋਨ ਆ ਗਿਆ ਸੀਗਾ ਮਾਸੀ ਦਾ, ਕੋਈ ਜ਼ਰੂਰੀ ਕੰਮ ਸੀਗਾ ਵਿਚਾਰੀ ਤਾਂ ਕਹੜਨਾ ਬਾਗੀ।
ਹੂੰ। ਨਾ ਮੈਂ ਤਾਂ ਬਾਥਰੂਮ 'ਚ ਹੀ ਸੀ, ਉਹ ਐ ਮਿੰਟ 'ਚ ਹੀ ਮਾਸੀ ਦਾ ਫੋਨ ਆਇਆ ਤੇ ਮਿੰਟਾਂ 'ਚ ਹੀ ਉੱਡ ਗਈ ਉਹ।
ਉਹ ਫਿਰ ਤੈਨੂੰ ਪਤਾ ਤਾਂ ਹੈਗਾ, ਉਹ ਕਿਹੜਾ ਤੇਰੇ ਨਾਲ ਕਿਹੜਾ ਕੋਈ ਉਹਦੀ ਬਾਹਲੀ ਰੱਚ ਕੇ ਕੋਈ ਬਣਦੀ ਐ। ਉਹਨੇ ਆਖਿਆ ਖਬਰ ਕੀ ਬੋਲੂ, ਚੱਲ ਮੈਂ ਬਾਗੀ ਜਾਨੀ ਆ, ਐਂ ਜੇ ਕਰਕੇ ਬਾਗੀ ਉਹ ਤਾਂ।
ਨਾ ਰਚਕ ਨੂੰ ਮੈਂ ਕਿਹੜਾ ਉਹਦੇ ਚੁੰਡਕਾਂ ਵੱਢਦੀ ਆ? ਮੈਂ ਕੀ ਕਹਿੰਦੀ ਆ ਉਹਨੂੰ?
ਆ ਬੋਲੀ ਤਾਂ ਜਾਨੀ ਐ ਤੂੰ ਅਬਾ ਤਬਾ ਹੁਣ।
ਆਹੋ, ਉਹੀ ਨਹੀਂ ਮੇਰੇ ਨਾਲ ਬਣਾ ਕੇ ਰਾਜੀ ਉਹ।
ਹਾਂ ਆਹੋ,
ਪੈਸੇ ਤਾਂ ਉਹ ਲੈ ਕੇ ਗਈ ਆ, ਭਾਵੇਂ ਮੰਨ ਤੇ ਭਾਵੇਂ ਨਾ ਮੰਨ, ਅੱਜ ਮੰਨ ਲਾ ਭਾਵੇਂ ਕੱਲ ਨੂੰ ਮੰਨ ਲਾ, ਮੈਨੂੰ ਉਹਨੂੰ ਉਹਦੇ ਘਰੇ ਜਾ ਕੇ ਪਤਾ ਲੱਗ ਜੂਗਾ ਵੀ ਪੈਸੇ ਲੈਤੇ ਜਾਂ ਨਾ ਲੈਤੇ।
ਉਹ ਨਹੀਂ ਦਿੱਤੇ ਪੈਸੇ, ਨਹੀਂ ਦਿੱਤੇ, ਤੈਨੂੰ ਦੱਸ ਕੀ ਦਿੰਦਾ ਪੈਸੇ ਮੈਂ? ਪਹਿਲਾਂ 50,000 ਰੁਪਏ ਦਿੱਤਾ ਮੈਂ, ਤੈਨੂੰ ਦੱਸਿਆ ਨਹੀਂਗਾ?
ਮੈਨੂੰ ਪਤਾ ਹੀ ਐ, ਉਦੋਂ ਦੱਸ ਤਾਂ ਹੁਣ ਨਹੀਂ ਦੱਸਦਾ।
ਤੂੰ ਨਹੀਂ ਸੱਚ ਮੰਨਦੀ ਹੁੰਦੀ ਮੇਰੀ ਗੱਲ ਦਾ, ਤੈਨੂੰ ਮੈਂ ਕਿਵੇਂ ਉਹ ਦੱਸਾਂ, ਯਕੀਨ ਕਿਵੇਂ ਦਵਾਂ ਮੈਂ ਤੈਨੂੰ ਗੱਲ ਦਾ?
ਆ ਸਬਜ਼ੀ ਵਾਲਾ ਵੀ ਲੰਘ ਗਿਆ, ਆਪਾਂ ਨੂੰ ਤਾਂ ਲੋੜ ਨਹੀਂ, ਆਪਾਂ ਤਾਂ ਧਰਦੀ ਨਹੀਂ, ਚਟਣੀ ਕੁੱਟ ਕੇ ਦੇਊਂ ਅੱਜ। ਆਪਣੇ ਤਾਂ ਆਪ ਕਬੀਲਦਾਰੀ ਬਸ ਟੈਟ ਹੋਈ ਪਈ ਐ, ਸਬਜ਼ੀ ਧਰਨ ਦੇ ਵੀ ਪੈਸੇ ਹੈ ਨਹੀਂ ਹੁਣ।
ਉਹ ਸਬਜ਼ੀ ਤਾਂ ਇੱਥੋਂ ਹੀ ਤੋੜ ਲਾਂਗੇ, ਬਾੜੀ 'ਚ ਸੁੱਖ ਨਾਲ ਆਪਣੇ ਤਾਂ ਲੱਗਦੀ ਐ।
ਹਾਂ ਨਾ ਮੈਂ ਤਾਂ ਧਰਦੀ ਨਹੀਂ, ਮੈਂ ਤਾਂ ਤੈਨੂੰ ਚਟਣੀ ਨਾਲ ਰੋਟੀਆਂ ਖਵਾਉਂਗੀ। ਤੇਰੀ ਭੈਣ ਗਰੀਬ ਹੈ ਨਾ, ਆਪਾਂ ਵੀ ਗਰੀਬ ਹੋ ਗਏ, ਆਪਾਂ ਨੂੰ ਵੀ ਕੰਗਾਲ ਕਰਤਾ ਉਹਨੇ।
ਉਹ ਕਿਉਂ ਤੂੰ ਕਹੀ ਜਾਨੀ ਐ?
ਆਹੋ, ਜਿੰਨੇ ਪੈਸੇ ਐ ਚੱਕਦਾ ਭੈਣ ਨੂੰ ਪੈਸੇ ਦੇ ਦਿੰਦਾ, ਚੱਕੇ ਪੈਸੇ ਭੈਣ ਨੂੰ ਦੇਤੇ, ਚੱਕੇ ਪੈਸੇ ਭੈਣ ਨੂੰ ਦੇਤੇ।
ਗਰੀਬੀ ਹੰਢਾਉਣੀ, ਗਰੀਬੀ ਹੰਢਾਉਣੀ ਬਥੇਰੀ ਔਖੀ ਹੁੰਦੀ ਐ। ਕਹੀ ਜਾਨੀ ਐ ਗਰੀਬੀ ਗਰੀਬੀ, ਗਰੀਬੀਆਂ ਕਿਤੇ ਹੰਢਾਉਣੀਆਂ ਸੌਖੀਆਂ ਨੇ?
ਹੂੰ।
ਉਹਨਾਂ ਨੂੰ ਪੁੱਛ ਕੇ ਦੇਖ ਜਿਨ੍ਹਾਂ 'ਤੇ ਗਰੀਬੀ ਆਈ ਹੋਈ ਐ।
ਨਾ ਫਿਰ ਉਦੋਂ ਚੰਗੇ ਘਰ ਕਰ ਦਿੰਦੇ, ਮੈਂ ਕਿਹੜਾ ਉਹਦਾ ਮਾੜਾ ਘਰ ਉਹਦੇ ਖਾਤਰ ਦੇਖ ਕੇ ਕਰਿਆ ਉਹਦਾ ਰਿਸ਼ਤਾ ਵੀ ਮੈਂ ਕਰਨ ਗਈ ਸੀ ਵੀ ਉਹਦੇ ਜ਼ਿੰਮੇਦਾਰ ਮੈਂ ਆ।
ਉਹ ਮੇਰਾ ਕੀ ਦੋਸ਼ ਹੈ?
ਹੂੰ।
ਬਾਪੂ ਦਾ ਦੋਸ਼ ਹੈ, ਬਾਪੂ ਕਰਕੇ ਆਇਆ।
ਉਹ ਫਿਰ ਬਾਪੂ ਕਰਕੇ, ਬਾਪੂ ਤਾਂ ਕਿਰਾਂ ਕਰਿਆ ਆਇਆ ਸੀ, ਬਾਪੂ ਨੇ ਤਾਂ ਉਹਦੇ ਗਲੋਂ ਗਲਾ ਮੱਲਾ ਤਾ, ਉਹਨੂੰ ਵਿਆਹ ਤਾ, ਉਹਨੂੰ ਢਾਈ ਭਾਲ ਤੇ ਕਿੱਲੇ ਤਿੰਨ ਭਾਲ ਤੇ। ਹੁਣ ਤੂੰ ਉਹਦੇ ਘਰ ਦੀ ਜ਼ਿੰਮੇਵਾਰੀ ਕਿਉਂ ਚੱਕਦਾ? ਮੈਨੂੰ ਐ ਤਾਂ ਦੱਸ ਦੇ, ਤੂੰ ਕਿੰਨਾ ਕੁ ਚਿਰ ਚੱਕੀ ਜਾਏਗਾ? ਆਪਦੇ ਘਰ ਬੰਨੀ ਸੋਚਦਾ ਨਹੀਂ ਤੂੰ ਜਮਾ?
ਉਹ ਮੈਂ ਨਹੀਂ ਜ਼ਿੰਮੇਵਾਰੀ ਚੱਕੂ, ਹੋਰ ਕੌਣ ਚੱਕੂ? ਉਹ ਹੁਣ ਆਪਣਾ ਬਾਪੂ ਚੱਕੂਗਾ, ਵਿਚਾਰਾ ਕਿੱਦੇ ਦਾ ਮਰਿਆ ਉਹ ਦੱਸ ਕੀ ਕਰੇ, ਕਿਉਂ ਸਿਵਾ ਫਰੋਲਦੀ ਉਹਦਾ ਵਿਚਾਰੇ ਦਾ।
ਆਹੋ, ਕਦੇ ਭੈਣ ਸੁਣਾਈਆਂ ਕਰਨ ਲੱਗ ਜਾਂਦੀ, ਕਦੇ ਤੂੰ ਕਰਨ ਲੱਗ ਜਾ ਕਰ। ਤੇਰੀ ਭੈਣ ਕਹਿੰਦੀ ਤੂੰ ਤਾਂ ਕਹਿੰਦੀ ਪ੍ਰਧਾਨ ਬਣੀ ਬੈਠੀ ਆ, ਕਹਿੰਦੀ ਉਹੀ ਗੱਲ ਘਰ 'ਚ ਤੇਰੀ ਤਾਂ ਚੱਲਦੀ ਐ, ਮੇਰੀ ਤਾਂ ਕਹਿੰਦੀ ਉਹੀ ਗੱਲ ਸੱਸ ਬੈਠੀ ਐ, ਮੇਰੀ ਤਾਂ ਚੱਲਦੀ ਨਹੀਂ।
ਉਹ ਫਿਰ
ਸਭ ਚੱਲਦੀ ਐ, ਸੱਸ ਨੂੰਹਾਂ ਦੀ ਇੱਕ ਗੱਲ ਐ, ਦੋਨਾਂ ਦਾ ਇੱਕ ਐ, ਮੈਂ ਤੈਨੂੰ ਦੱਸਾਂ, ਮੈਂ ਦੇਖਿਆ ਉਹਦੇ।
ਉਹ ਸੱਚੀਆਂ ਗੱਲਾਂ ਹੀ ਕਹਿੰਦੀ ਹੈ ਮੇਰੀ ਭੈਣ, ਪ੍ਰਧਾਨ ਹੀ ਐ।
ਹਾਂ
ਤੈਨੂੰ ਕਿਹੜੀ ਚੀਜ਼ ਦਾ ਤੋੜਾ ਇੱਥੇ ਘਰ 'ਚ ਆਪਣੇ 'ਚ? ਉਹ ਜੇ ਤੇਰੇ ਕੋਲੇ 4 ਰੁਪਈਏ ਹੈਗੇ ਨੇ ਤਾਂ ਹੀ ਆਪਾਂ ਦੇ ਦਿੰਨੇ ਆ, ਤਾਂ ਹੀ ਮੰਗਣ ਆਉਂਦੀ ਹੈ ਭੈਣ, ਨਹੀਂ ਵਿਚਾਰੀ ਭੈਣ ਕਿੱਥੋਂ ਮੰਗਣਾ ਵੀ ਆਪਣੇ ਕੋਲ ਹੀ ਨਾ ਹੋਵੇ ਕੁਛ।
ਨਾ ਆਪਾਂ ਜੇ ਕੋਈ ਆਪਣੇ ਕੋਲੇ 4 ਰੁਪਏ ਹੈਗੇ, ਕੋਈ ਕਿੱਲਾ ਬਾਹਣ ਦਾ ਲੈ ਲਾਂਗੇ, ਕੁਛ ਬਣਾ ਲਾਂਗੇ, ਘਰ ਦਾ ਬਣਾ ਲਾਂਗੇ। ਹੁਣ ਐ ਥੋੜਾ ਵੀ ਜੇ ਤੇਰੇ ਕੋਲ ਪੈਸੇ ਹੈਗੇ ਤੂੰ ਚੱਕ ਚੱਕ ਭੈਣ ਨੂੰ ਦੇਈਏ, ਭੈਣ ਨੂੰ ਦੇ, ਭੈਣ ਨੂੰ ਰਾਹ ਰਾਹ ਸਿਰ ਦਿੰਦੇ ਹੁੰਦੇ। ਮੈਂ ਤੈਨੂੰ ਦੱਸਾਂ, ਬਿਹਾਰਾਂ ਤਿਉਹਾਰਾਂ ਤੇ ਮੈਂ ਮੰਨਦੀ ਆ, ਕੋਈ 5-10 ਹਜ਼ਾਰ ਰੁਪਇਆ ਦੇ ਦਿਆ ਕਰ, ਜਮਾ ਨਾ ਸਮਾਨ ਦੇ ਕੇ ਆਇਆ ਕਰ।
ਨਾ ਭੈਣ ਨੂੰ ਮੈਂ ਮੱਲੋਂ ਵਾਲੇ ਪੈਸੇ ਫੜਾ ਕੇ ਆਉਣਾ, ਵਿਚਾਰੀ ਨੂੰ ਲੋੜ ਹੀ ਰਹਿੰਦੀ ਹੈ ਵਿਚਾਰੀ, ਦੱਸ ਕੀ ਕਰੇ, ਕਿਤੇ ਹੱਥ ਨਹੀਂ ਪੈਂਦਾ ਫੇਰ ਆਉਂਦੀ ਹੈ।
ਹਾਂ, ਫਿਰ ਉਹਦੀਆਂ ਤਾਂ ਲੋੜਾਂ ਦੇ ਪੂਰੀਆਂ ਨਹੀਂ ਹੁੰਦੀਆਂ, ਉਹਨੂੰ ਤਾਂ ਰੋਜ਼ ਹੀ ਲੋੜਾਂ ਰਹਿਣਗੀਆਂ। ਦੇ ਆ ਘਰ ਚੱਕ ਕੇ ਦੇ ਆ ਸਾਰਾ।
ਆ ਹੋਰ ਹੀ ਪੰਗਾ ਖੜਾ ਹੋ ਗਿਆ, ਉਹ ਕੀ ਕਰਾਂ ਮੈਂ?
ਭੈਣ ਨਾਲ ਹੀ ਫੋਨ ਤੇ ਗੱਲ ਕਰ ਦਾਂਗਾ, ਹੋਰ ਕਿਹਨੂੰ ਦੁੱਖ ਸੁੱਖ ਸੁਣਾਈਏ। ਹੈਲੋ, ਸਤਿ ਸ੍ਰੀ ਅਕਾਲ। ਹਾਂ ਭੈਣੇ, ਠੀਕ ਹੈ? ਹਾਂ ਭੈਣੇ ਠੀਕ ਆ। ਠੀਕ ਤਾਂ ਕਾਹਦੇ ਆ ਭੈਣੇ, ਬਸ ਉਹੀ ਗੱਲ, ਉਹ ਜਿਹੜੀ ਮਾੜੀ ਜੀ ਗਲਤੀ ਕਰਤੀ ਨਾ ਮੋਬਾਈਲ ਦੀ। ਹਾਂ, ਮੋਬਾਈਲ ਤੇ ਮੈਸੇਜ ਆ ਗਿਆ, ਉਹ ਹਰਪ੍ਰੀਤ ਹੁਣ ਕਲੇਸ਼ ਪਾਈ ਬੈਠੀ ਹੈ। ਉਹ ਭੈਣੇ ਹੁਣ ਨਾ ਤਾਂ ਕਸੂਰ ਤੇਰਾ ਹੈ, ਨਾ ਕਸੂਰ ਮੇਰਾ ਹੈ, ਹਨਾ। ਉਹ ਕਸੂਰ ਤਾਂ ਚੱਲ ਹੁਣ ਬਾਪੂ ਦੀ ਮੰਨ ਲੈ, ਜਦੋਂ ਜਿਹਾ ਜਿਹਾ ਉਹਨੇ ਘਰ ਭਾਲ ਕੇ ਦਿੱਤਾ ਤੈਨੂੰ, ਜੇ ਜਾਇਦਾਦ ਵੱਧ ਹੁੰਦੀ ਫੇਰ ਕਾਹਨੂੰ ਉਹ ਹੁੰਦੀ ਲੋੜ ਹੁੰਦਾ। ਉਹ ਭੈਣੇ ਹੋਈ। ਹਾਂ ਭੈਣੇ, ਨਹੀਂ ਭੈਣੇ ਤੂੰ ਤਾਂ ਹੁਣ ਆਪਦੀਆਂ ਗੱਲਾਂ ਕਰੀ ਜਾਨੀ ਐ, ਤੂੰ ਮੇਰੀ ਵੀ ਭੈਣੇ ਗੱਲ ਸੁਣ ਲਿਆ ਕਰ। ਹਾਂ ਭੈਣੇ ਉਹੀ ਗੱਲ ਕਰਦਾ ਵੀ ਹੁਣ ਮਾੜੀ ਮਾੜੀ ਗੱਲ ਤੇ ਕਲੇਸ਼ ਕਰਦੀ ਐ, ਤਾਂ ਇਹ ਤਾਂ ਐਂ ਕਹਿੰਦੀ ਐ ਵੀ ਸਾਰਾ ਕੁਛ ਆਪਦੀ ਭੈਣ ਨੂੰ ਹੀ ਦੇ ਦੇ। ਉਹ ਮੈਨੂੰ ਐਂ ਤਾਂ ਭੈਣੇ ਬਥੇਰਾ ਨਾ ਬਥੇਰਾ ਸਮਝਾਉਣਾ ਭੈਣੇ ਵੀ ਜੇ ਆਪਣੇ ਕੋਲੇ ਕੁਛ ਹੈਗਾ ਫੇਰ ਹੀ ਆਪਾਂ ਦਿੰਨੇ ਆ। ਉਹ ਨਾਲੇ ਫਿਰ ਗਰੀਬੀ ਮੇਰੀ ਕਿਹੜਾ ਕਿਸੇ ਦੀ ਭੈਣੇ ਕੋਈ ਉਹ ਹੁੰਦੀ ਹੈ, ਤਾਂ ਤਕਦੀਰ ਦੀਆਂ ਗੱਲਾਂ ਹੁੰਦੀਆਂ, ਕਿਸਮਤ ਦੀਆਂ ਗੱਲਾਂ ਹੁੰਦੀਆਂ ਨੇ। ਹਾਂ ਭੈਣੇ ਉਹ ਤਾਂ ਗੱਲ ਠੀਕ ਹੈ। ਚੱਲ ਭੈਣੇ ਕੋਈ ਗੱਲ ਨਹੀਂ। ਨਾ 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 ਭੈਣੇ, ਇਹ ਤਾਂ ਕਿਹੜੀ ਗੱਲ ਹੈ ਵੀ ਤੂੰ ਨਾ ਮੰਗੇ, ਮੈਥੋਂ ਨਾ ਮੰਗੇ, ਹੋਰ ਭੈਣੇ ਕਿਤੋਂ ਮੰਗੇਂਗੀ? ਕੋਈ ਨਹੀਂ ਭੈਣੇ, ਨਾ ਨਾ ਤੇਰੇ ਪਿੱਛੇ ਤਾਂ ਭੈਣੇ ਕੋਈ ਗੱਲ ਨਹੀਂ, ਮੈਂ ਇਹਦੀਆਂ ਗਾਲਾਂ ਵੀ ਝੱਲ ਲੂੰਗਾ। ਹਾਂ ਚੱਲ ਭੈਣੇ ਵਧੀਆ, ਤੁਸੀਂ ਇਨਵੇਟਰ ਲਿਆਂਦਾ ਹਨਾ, ਚੱਲ ਵਧੀਆ ਹੈ, ਤੁਸੀਂ ਤਾਂ ਹਵਾ ਲਓ ਭੈਣੇ, ਕੋਈ ਗੱਲ ਨਹੀਂ। ਹਾਂ ਉਹ ਤਾਂ ਭੈਣੇ ਤੇਰੀ ਗੱਲ ਠੀਕ ਹੈ, ਚਲੋ ਜੋ ਕੁਛ ਹੈ ਭੈਣੇ ਠੀਕ ਹੈ, ਕਿਸਮਤ ਦੀਆਂ ਗੱਲਾਂ ਹੈ ਭੈਣੇ। ਚੱਲ ਕੋਈ ਨਹੀਂ, ਮੈਂ ਆਪੇ ਦੇਖੂੰਗਾ ਭੈਣੇ ਕਿਵੇਂ ਬਣੂ ਮੇਰੇ ਨਾਲ। ਚੱਲ ਠੀਕ ਹੈ ਭੈਣੇ, ਸਤਿ ਸ੍ਰੀ ਅਕਾਲ ਭੈਣੇ।
ਚੰਗਾ ਬਾਈ, ਮੈਂ ਫੇਰ ਕਰਦੀ ਆ ਗੱਲ ਤੇਰੇ ਨਾਲ, ਕੰਮ ਦਾ ਟਾਈਮ ਹੋਇਆ ਪਿਆ ਹੁਣ।
ਕੀ ਕਹਿੰਦਾ ਕੁੜੇ?
ਲੈ ਬੇਬੇ, ਉਹੀ ਗੱਲ ਹੋ ਗਈ ਜੀ ਤੋਂ ਮੈਂ ਡਰਦੀ ਸੀ।
ਹਾਂ।
ਉਹੀ ਗੱਲ, ਆਪਾਂ ਨੂੰ ਤਾਂ ਹੁਣ ਸੁੱਖ ਹੋ ਗਿਆ ਚੀਜ਼ਾਂ ਦਾ।
ਹਾਂ।
ਤੇ ਮੈਂ ਹੁਣ ਮੈਨੂੰ ਮੇਰੇ ਭਰਾ ਦੀ ਟੈਨਸ਼ਨ ਹੋ ਗਈ। ਤੈਨੂੰ ਦੱਸਿਆ ਸੀ ਨਾ ਵੀ ਮੇਰੀ ਭਰਜਾਈ ਬਾਹਲੀ ਹੋ ਗਈ, ਭੈੜੀ ਬਾਹਲੀ ਆ, ਵਿਚਾਰੇ ਨਾਲ ਕਲੇਸ਼ ਪਾ ਰੱਖਿਆ।
ਹਾਂ, ਭੈੜੀ ਹੈ ਭੈਣੇ ਤੇਰੀ ਭਰਜਾਈ ਤਾਂ ਹਨਾ। ਅੱਛਾ।
ਹੁਣ ਉਹ ਵਿਚਾਰਾ ਸੰਸਾ ਕਰੀ ਜਾਂਦਾ, ਰੋਈ ਜਾਂਦਾ ਫੋਨ ਤੇ, ਕਹਿੰਦਾ ਜੇ ਤਾਂ ਮੈਂ ਤੈਨੂੰ ਚੀਜ਼ ਨਹੀਂ ਦਿੰਦਾ ਤਾਂ ਵੀ ਮਰਦਾ, ਜੇ ਚੀਜ਼ ਤੈਨੂੰ ਲੈ ਕੇ ਦੇ ਦਿੰਦਾ ਤਾਂ ਵੀ ਮਰਦਾ।
ਹਾਂ ਹਾਂ
ਐਂ ਵਿਚਾਰਾ ਸੰਸੇ ਫਸ ਗਿਆ।
ਹਾਂ, ਫਸ ਗਿਆ ਉਹ ਤਾਂ ਵਿਚਾਲੇ
ਹੋਰ ਆਖੀ ਜਾਂਦਾ ਵਿਚਾਰਾ, ਕਹਿੰਦਾ ਇਦੋਂ ਨਾਲ ਤਾਂ ਬਾਪੂ ਤੈਨੂੰ ਚੱਜ ਦੇ ਘਰੇ ਵਿਆਹ ਜਾਂਦਾ।
ਆ। ਰੋਜ਼ ਤਾਂ ਹੀ ਅਗਲਾ ਕਹਿੰਦਾ ਹੁੰਦਾ ਵੀ ਕੁੜੀ ਨੂੰ ਪਹਿਲੇ ਹੀ ਕਿੱਲਾ ਧਰ ਕੇ ਜ਼ਮੀਨ ਦਾ ਵਿਆਹ ਦੇ, ਜਿਹੜੀ ਰੋਜ਼ ਬਾਹਰ ਚ ਨਾ ਆਵੇ।
ਹਾਂ
ਹੁਣ ਤੂੰ ਰੋਜ਼ ਬਾਹਰ ਚ ਜਾਨੀ ਆ ਉਹਦੇ
ਤੇ ਹੋਰ ਬੇਬੇ, ਮਾੜੀ ਗੱਲ ਆ ਹਨਾ ਆਪਣੀ ਵੀ।
ਹੈਂ। ਕੁੜੀ ਕਤਰੀ ਨੂੰ ਚੰਗੇ ਘਰੇ ਵਿਆਹੇ, ਚੰਗੀ ਸੋਚ ਸੋਚੇ।
ਲੈ ਬੇਬੇ, ਹੁਣ ਤੈਨੂੰ ਵੀ ਸੁੱਖ ਹੋ ਗਿਆ, ਘਰੇ ਮੈਂ ਚੀਜ਼ਾਂ ਲਿਆ ਕੇ ਰੱਖਤੀਆਂ ਤੇ ਫਸ ਗਏ ਅਸੀਂ ਦੋਨੇ ਭੈਣ ਭਰਾ।
ਹਾਂ ਹਾਂ, ਜੇ ਹੁਣ ਉਦੋਂ ਤੇਰੇ ਪਿਓ ਨੇ ਚੱਜ ਦੇ ਘਰੇ ਵਿਆਹਿਆ ਹੁੰਦਾ ਤੈਨੂੰ, 5-7 ਕਿੱਲੇ ਆਇਆਂ ਦੇ ਜਾਂ ਕਿਸੇ ਲੱਗੇ ਘਰੇ ਲੱਗਿਆ ਹੁੰਦਾ ਮੁੰਡਾ, ਤੇ ਤੂੰ ਰੋਜ਼ ਬਾਹਰ ਚ ਉਹਦੇ ਕਿਉਂ ਜਾਂਦੀ ਪੈਸੇ ਲੈਣ?
ਹੂੰ, ਸਹੀ ਗੱਲ ਆ ਬੇਬੇ ਤੇਰੀ।
ਹਾਂ, ਜੇ ਹੁਣ ਆਪਾਂ ਐ ਵੀ ਕੁੜੀ ਹੋ ਗਈ, ਚਲੋ ਵਿਆਹ ਦੇ 2-4 ਕਿੱਲੇ ਵਾਲਿਆਂ ਦੇ, ਪੈਸੇ ਨਾ ਲੱਗਣ ਆਪਣੇ।
ਹੂੰ, ਹਾਂ ਬੇਬੇ, ਹੁਣ ਮੇਰੇ ਬਾਪੂ ਨੇ ਤਾਂ ਮੇਰੇ ਨੇ ਸਰਫਾ ਕਰ ਲਿਆ, ਫਸ ਗਿਆ ਮੇਰਾ ਭਰਾ ਵਿਚਾਰਾ, ਹੁਣ ਉਹ ਕੀ ਕਰੇ?
ਆ ਕਜਗੇ ਹੁੰਦੇ ਨੇ ਫਿਰ ਗਰੀਬ ਘਰੇ ਵਿਆਹੀ ਦਾ। ਹਾਂ ਹਾਂ, ਉਹ ਤਾਂ ਮਰ ਗਿਆ, ਖੜਾ ਛਡਾ ਗਿਆ ਪਿਓ ਤਾਂ ਤੇਰਾ।
ਹਾਂ, ਇੱਕੋ ਨਰਮਾ ਵਿਚਾਰਾ,
ਇੱਕ ਤਾਂ ਭਰਾ ਨਰਮਾ ਹੈ, ਬਾਹਰ ਦਾ ਭਰਾ ਵੀ ਨਹੀਂ ਦਿੰਦੇ ਕੁਛ।
ਨਰਮ ਵਾਲਾ ਬੇਬੇ, ਜੇ ਭੈੜਾ ਹੋਵੇ ਤਾਂ ਉਹਨੂੰ ਮੇਰੀ ਭਰਜਾਈ ਨੂੰ ਸਾਹ ਨਾ ਕੱਢਣ ਦੇਵੇ।
ਹਾਂ ਹਾਂ, ਨਹੀਂ ਫਿਰ ਉਹ ਵੀ ਜੇ ਭੈੜਾ ਹੋਵੇ ਤਾਂ ਤੈਨੂੰ ਵੀ ਨਾ ਕੁਛ ਦੇਵੇ, ਨਰਮ ਕਰਕੇ ਤੈਨੂੰ ਸਮਾਨ ਦੇ ਦਿੰਦਾ।
ਹਾਂ ਬੇਬੇ, ਤਾਂ ਹੀ ਜਰਕਦੇ ਨੇ ਮੈਨੂੰ ਵਿਚਾਰਾ, ਉਹਦੇ 50,000 ਰੁਪਇਆ ਦੇਤਾ, 20,000 ਰੁਪਇਆ ਮੈਨੂੰ ਹੁਣ ਦੇਤਾ, ਤਰਸ ਮੰਨਦਾ ਉਹਦਾ ਵੀ ਵਿਚਾਰਾ ਤਾਂ ਹੀ ਝੱਲੀ ਜਾਂਦਾ।
ਹਾਂ, ਤਰਸ ਮੰਨਦਾ। ਹਾਂ,
ਉਹੀ ਗੱਲ ਆ, ਜੇ ਨਰਮਾ ਤਾਂ।
ਨਹੀਂ ਚੱਲ ਵਿਚਾਰੇ ਨੇ ਪਤਾਲ ਚ ਜਿਹੜਾ ਲੱਗਣਾ ਆਪਾਂ ਨੂੰ ਇਨਵਰਟਰ ਦੇਤਾ। ਮੈਂ ਤਾਂ ਆ ਬੈਠੀ ਨਾ ਤਾਂ ਮੈਂ ਬੰਨੀ ਨੀਰੇ ਦੀ ਟੋਕਰੀ ਸਿੱਟ ਕੇ ਆਹ ਗੋਹਾ ਪਿਆ ਥਾਂ, ਚੱਲ ਗੋਹਾ ਸਿੱਟ ਕੇ ਮੈਂ ਤੈਨੂੰ ਇਹਦੇ ਨਾਲ ਪਾ ਦੇਣੀ, ਲਿਆ ਬੱਠਲ ਚੱਕ ਕੇ ਕਸੀਏ ਨਾ
ਹੁਣ ਬੇਬੇ ਮੈਨੂੰ ਤਾਂ ਕੰਮ ਵੀ ਨਹੀਂ ਚੰਗਾ ਲੱਗਦਾ, ਹੁਣ ਉਹ ਤਾਂ ਵਿਚਾਰਾ ਰੋਂਦਾ ਸੀ ਫੋਨ ਤੇ, ਹੁਣ ਮੈਂ ਕੀ ਕਰਾਂ?
ਹੋਰ ਘਰੇ ਉੱਪਰ। ਚੱਲ ਇਹਦਾ ਆਪੇ ਇੱਕੋ ਜਿਹੇ ਹੋ ਜਾਣਗੇ, ਕੁਛ ਨਹੀਂ ਹੁੰਦਾ, ਤੂੰ ਨਾ ਸੋਚ ਕਰ।
ਆਹੋ, ਇੱਕੋ ਤਾਂ ਹੋ ਜਾਣਗੇ, ਸਰਦਾ ਤਾਂ ਕਿੱਥੇ ਹੁੰਦਾ।
ਲਿਆ ਤੂੰ ਬੱਠਲ ਚੱਕ ਕੇ ਤੈਨੂੰ ਗੋਹਾ ਪਾ ਕੇ ਦੇਵਾਂ। ਕਾਹਦੀ ਗੱਲ ਐ, ਸੋਚ ਲੱਗ ਗਈ। ਸੋਚ ਤਾਂ ਹੁਣ ਫਿਰ ਐਂ ਹੀ ਲੱਗੂਗੀ, ਆਪੇ ਲੜ ਕੇ ਹਟ ਜਾਣਗੇ।
ਆਹੋ ਬੇਬੇ, ਤੈਨੂੰ ਤਾਂ ਹੁਣ ਕਾਹਦੀ ਸੋਚ ਹੋਣੀ ਆ, ਤੇਰੇ ਹੁਣ ਤਾਂ ਘਰੇ ਸਮਾਨ ਆ ਗਿਆ ਭਾਈ।
ਹਾਂ, ਫਿਰ ਹੁਣ ਮੈਂ ਤਾਂ ਮੰਗਾਉਣਾ ਹੀ ਐ ਜੋ
ਮੇਰਾ ਤਾਂ ਭਰਾ ਹੈਗਾ, ਹੁਣ ਮੈਨੂੰ ਤਾਂ ਹੁਣ ਦੁੱਖ ਹੋਊਗਾ ਹੀ।
ਦੇ ਦਿੰਦਾ ਉਹ ਚੱਜ ਨਾਲ ਸਮਾਨ, ਉਹ ਤਾਂ ਟੁੱਟੀ ਜੀ ਪੇਟੀ ਇੱਕ ਨਿੱਕੀ ਜਿਹੀ ਲੈ ਕੇ ਦੇਤੀ।
ਫਿਰ ਬੇਬੇ ਉਹ ਤਾਂ ਜਿਹੋ ਜਿਹਾ ਸਮਾਨ ਸੀ ਵਿਚਾਰਿਆਂ ਨੇ ਲੈ ਕੇ ਦੇਤਾ।
ਚੱਲ ਉਹਨੇ ਚੱਕ ਲਿਆ ਬੱਠਲ। ਹੁਣ ਫਿਰ ਆਪਾਂ ਬੈਠਕ ਪਾ ਗਏ ਹਨਾ,
ਹਾਂ ਬੇਬੇ, ਹੁਣ ਪੈਸਿਆਂ ਦਾ ਹੱਲ ਤੁਸੀਂ ਕਰੋ।
ਆਪਾਂ ਬੈਠਕ ਇੱਥੇ ਪਾ ਲਾਂਗੇ ਜਿੱਥੇ ਤੇਰੀ ਪੇਟੀ ਜੀ ਪਈ ਆ।
ਆਹੋ, ਇੱਥੇ ਚੱਕ ਕੇ ਸਾਰਾ ਸਮਾਨ ਜਾਂ ਵਧੀਆ ਬੈਠਕ ਪਾ ਲਾਂਗੇ।
ਛੋਟੀ ਜੀ ਬੈਠਕ 50,000 ਦੀ ਪੈ ਜੂ।
ਮੈਨੂੰ ਨਾ ਕਹੀਂ ਬੇਬੇ ਹੁਣ ਵੀ ਤੂੰ ਪੈਸੇ ਲੈਣ ਵਗ ਜਾ ਪੇਕੀ।
ਨਹੀਂ ਹੁਣ ਮੈਂ ਨਾ ਆਦੇ ਭਰਾ ਤੋਂ ਲਿਆਵਾਂ।
ਆਹੋ, ਹੁਣ ਤੂੰ ਹੀ ਵਗ ਜੀ ਬੇਬੇ, ਹੁਣ ਤੂੰ ਜਾ ਕੇ ਕਲੇਸ਼ ਪਾ ਕੇ ਬਹਿ ਜੀ ਉੱਥੇ।
ਆਹੋ, ਮੈਂ ਲਿਆਉਂ ਕਲੇਸ਼ ਪਾ ਕੇ। ਚੱਲ
ਹੁਣ ਸਾਡੇ ਤਾਂ ਬਥੇਰਾ ਕਜਗਾ ਕਲੇਸ਼ ਹੋ ਗਿਆ ਘਰੇ।
ਤੂੰ ਹੁਣ ਤੇਰੇ ਏਸੀ ਤਾਂ ਤੈਨੂੰ ਲਿਆਉਣਾ ਪਊਗਾ।
ਬੇਬੇ ਹੁਣ ਸਾਲ 6 ਮਹੀਨੇ ਤਾਂ ਮੈਂ ਕੁਛ ਨਹੀਂ ਮੰਗਦੀ, ਠਹਿਰ ਕੇ ਕਹੂੰਗੀ ਮੇਰੇ ਭਰਾ ਨੂੰ ਜਦੋਂ ਕੋਈ ਫਸਲ ਆ ਗਈ ਵਧੀਆ ਤੇ ਉਦੋਂ ਮੰਗੂੰਗੀ, ਹੁਣ ਨਹੀਂ ਮੈਂ ਮੰਗਦੀ।
ਹਾਂ, ਆਹੋ, ਚੱਲ ਹੁਣ 2 ਮਹੀਨੇ ਨਾ ਜਾਈਂ ਕੋ ਤੂੰ ਤਾਂ ਹੁਣ ਜਾਈ ਨਾ, ਨਾ ਲਾ ਫੋਨ ਮੁੜ ਕੇ, ਆਪੇ ਟਿਕ ਜਾਣਗੇ।
ਹੁਣ ਉਹਨੇ ਵੀ ਵਿਚਾਰੇ ਨੇ ਰੋਟੀਆਂ ਖਾਣੀਆਂ ਐ ਤਾਂ ਉਹਨੂੰ ਘਰੋਂ ਕੱਢ ਦੂਗੀ ਉਹ। ਹੋਰ ਹੁਣ ਮੈਂ ਫੋਨ ਵੀ ਨੀ ਲਾਉਂਦੀ ਬੇਬੇ, ਹੋਰ ਲਾਉਂਦੀ ਨੀ ਹੁਣ ਮੈਂ।
ਹੁਣ ਤੂੰ 2 ਮਹੀਨੇ ਫੋਨ ਵੀ ਨਾ ਲਾਈ। ਚੱਕ ਲਿਆ ਬੱਠਲ, ਗੋਹਾ ਸਿੱਟ ਦਿਆਂਗੇ ਉੱਥੇ। ਚਲੋ ਉੱਥੇ ਲੈ ਆ ਫੋਨ ਮੈਨੂੰ ਫੜਾ ਦੇ ਰੂੜੀ ਤੇ।
ਕਿੱਥੇ ਲੈ ਪਾਥੀਆਂ ਨੀ ਪੱਥਣੀਆਂ ਬੇਬੇ?
ਚੰਗਾ, ਇੱਥੇ ਧਰਿਆ। ਆ ਜਾ, ਚਾਹ ਦੀ ਘੁੱਟ ਕਰਕੇ ਪੀ ਲਾਂਗੀਆਂ।
ਚੱਲ ਹੱਥ ਧੋ ਲੈ ਬੇਬੇ।
ਦੇਖ ਲੈ ਹੁਣ ਕਿਵੇਂ ਲੱਗਿਆ ਪਿਆ ਭੈਣ ਕੋਲੇ ਨਿੰਦਣ। ਗੱਲ ਗੱਲ ਤੇ ਮੇਰਾ ਕਸੂਰ ਕੱਢਦੇ ਭੈਣ ਭਰਾ ਦੋਨੇ ਕਿ ਮੈਂ ਉੱਤੇ ਹੀ ਮਾੜੀ ਐ, ਆਪ ਨਹੀਂ ਤੂੰ ਆਪ ਤਾਂ ਚੰਗਾ ਬਣ ਕੇ ਰਿਹਾ ਕਰ, ਮੈਂ ਮਾੜੀ ਆ। ਤੰਗੜੀ ਲਾ ਲਾ ਘਰ ਨੂੰ ਤੰਗੜੀ, ਸਾਰਾ ਕੁਛ ਦਿਆ ਭੈਣ ਨੂੰ ਚੱਕ ਕੇ। ਤੈਨੂੰ ਤਾਂ ਮੈਂ ਦੱਸਦੀ ਆ ਭੈਣ ਭਰਾਵਾਂ ਨੂੰ ਵੀ ਕਿਵੇਂ ਦੇਈਦੇ ਹੁੰਦੇ ਆ ਪੈਸੇ, ਮੁੜ ਕੇ ਲਿਜਾਵੇ ਤੇਰੀ ਭੈਣ।
ਉਹ ਕਿੱਧਰ ਗਈ ਹਰਪ੍ਰੀਤ? ਕੀ ਗੱਲ ਆ, ਤੂੰ ਬਾਹਰ ਖੋਲ ਲਾ ਲਿਆ? ਉਹ ਬਾਹਰ ਖੋਲ, ਉਹ ਬਾਹਰ ਤਾਂ ਖੋਲ, ਕੀ ਗੱਲ ਹੋ ਗਈ?
ਬਾਹਰ ਨਹੀਂ ਖੁੱਲਦਾ ਹੁਣ।
ਕੀ ਗੱਲ?
ਨਹੀਂ ਖੋਲਦੀ ਮੈਂ।
ਉਹ ਗੱਲ ਤਾਂ ਦੱਸ ਵੀ ਗੱਲ ਕੀ ਹੋ ਗਈ?
ਗੱਲ ਕੀ ਐ, ਤੀਜੇ ਦਿਨ ਦੇ ਦੇਣਾ ਉਹਨੂੰ ਪੈਸੇ ਚੱਕ ਕੇ। ਹੁਣ ਤੂੰ ਉਹਦੇ ਕੋਲੇ ਐਂ ਕਿਉਂ ਕਹਿੰਦਾ ਸੀ ਵੀ ਉਹ ਨਹੀਂ ਦੇਣ ਦਿੰਦੀ?
ਉਹ ਮੈਂ ਕਦੋਂ ਤੇਰਾ ਨਾਂ ਲਿਆ ਹੈਗਾ?
ਆ ਫੋਨ ਤੇ ਕਰਕੇ ਕੀ ਆਇਆ, ਸਾਰੀਆਂ ਗੱਲਾਂ ਸੁਣੂਗਾ ਮੈਂ।
ਉਹ ਮੈਥੋਂ ਤਾਂ ਉਹੀ ਕਿਤੇ ਭੁਲੇਖੇ 'ਚ ਨਾਂ ਲੈਤਾ ਗਿਆ। ਉਹ ਮੈਂ ਤੇਰਾ ਜਾਣ ਕੇ ਕਾਹਨੂੰ ਨਾਂ ਲਿਆ? ਮੈਂ ਤਾਂ ਐਂ ਕਿਹਾ ਵੀ ਹਰਪ੍ਰੀਤ ਦਾ ਸੁਭਾਅ ਤਾਂ ਬੜਾ ਚੰਗਾ ਹੈ।
ਮੈਂ ਤੈਨੂੰ ਦੱਸਾਂ, ਮੈਂ ਬਾਹਰ ਨਹੀਂ ਖੋਲਦੀ, ਮੇਰਾ ਜ਼ਿੰਮੇਦਾਰ ਤੂੰ ਹੋਏਗਾ ਤੇ ਤੇਰੀ ਭੈਣ ਹੋਊ।
ਉਹ ਕੋਈ ਨਹੀਂ, ਤੂੰ ਦਰਵਾਜ਼ਾ ਖੋਲ ਤੂੰ ਬਾਹਰ।
ਹਾਂ, ਨਹੀਂ ਖੋਲਦੀ ਮੈਂ। ਮੇਰੇ ਨਾਲ ਪਹਿਲਾਂ ਪੱਕਾ ਵਾਅਦਾ ਕਰ।
ਉਹ ਵਾਅਦਾ ਕਿਵੇਂ ਕਰਾਂ ਤੇਰੇ ਨਾਲ?
ਵਾਅਦਾ ਐ ਕਰ, ਅੱਜ ਤੋਂ ਬਾਅਦ ਭੈਣ ਨੂੰ ਪੈਸੇ ਨਹੀਂ ਦਿੰਦਾ।
ਉਹ ਲੈ ਪੈਸੇ ਤਾਂ ਮੈਨੂੰ ਕਦੇ ਵੀ ਨਹੀਂ ਦਿੰਦਾ, ਤੂੰ ਬਾਹਰ ਖੋਲ ਦੇ, ਨਹੀਂ ਪੈਸੇ ਦਿੰਦਾ ਮੈਂ।
ਮੈਨੂੰ ਪਤਾ ਹੈ ਤੀਏ ਦਿਨ ਕਹਿਣਾ ਨੇ। ਵਾਅਦਾ ਕਰ ਪੱਕਾ।
ਉਹ ਪੱਕਾ ਵਾਅਦਾ ਹੀ ਹੈ, ਜੇ ਤੂੰ ਬਾਹਰ ਖੋਲੇਂਗੀ ਮੈਂ ਫੇਰ ਹੀ ਤੇਰੇ ਨਾਲ ਵਾਅਦਾ ਕਰੂੰਗਾ।
ਬਾਹਰ ਤਾਂ ਮੈਂ ਖੋਲ ਦੂੰ।
ਬਾਹਰ ਖੋਲ ਦੇ, ਲੈ ਜਾ।
ਅੱਜ ਤੋਂ ਬਾਅਦ ਮੈਂ ਤੈਨੂੰ ਦੱਸਾਂ, ਪਰਨ ਕਰ ਲਾ ਵੀ ਮੇਰੇ ਪੁੱਛੇ ਬਿਨਾਂ ਉਹਨੂੰ 5 ਰੁਪਏ ਵੀ ਨਹੀਂ ਦੇਣੇ।
ਉਹ ਮੈਂ ਤਾਂ ਕੰਨਾਂ ਨੂੰ ਹੱਥ ਲਾਉਣਾਗਾ ਜੇ ਮੈਂ ਮੁੜ ਕੇ ਆਉ ਜੀ ਭੈਣ ਨੂੰ ਪੰਜ ਪੈਸੇ ਵੀ ਦੇਵਾਂ।
ਹਾਂ ਹੈ, ਆਪਣੇ ਉਹ ਕਲੇਸ਼ ਪਾ ਜਾਂਦੀ, ਉਹ ਪੈਸੇ ਲੈ ਕੇ ਤੁਰਦੀ ਬਣਦੀ, ਆਪਣੇ ਘਰੇ ਕਲੇਸ਼ ਪਾ ਕੇ ਤੁਰ ਜਾਂਦੀ ਹੈ।
ਉਹ ਆ ਜਾ ਆ ਜਾ, ਬਹਿ ਜਾ ਅੰਦਰ, ਗਰਮੀ ਸੀਗੀ ਇੰਨੀ। ਉਹ ਮੈਨੂੰ ਤਾਂ ਐਂ ਸੀਗਾ ਮਹਾਰਾਜ ਤੂੰ ਬਾਹਰ ਕਿਉਂ ਡਾਲਿਆ, ਮੇਰੇ ਤਾਂ 100 ਮਨ ਚ ਗੱਲ ਆਈ।
ਡਾਉਣਾ ਪੈਂਦਾ। ਬਾਹਰ ਮੈਂ ਖੋਲਦੀ ਵੀ ਨਹੀਂ ਸੀ ਜੇ ਤੂੰ ਨਾ ਮੰਨਦਾ, ਜੇ ਤੂੰ ਐ ਕਹਿੰਦਾ ਮੈਂ ਤਾਂ ਦੇਊਂਗਾ ਭੈਣ ਨੂੰ ਪੈਸੇ। ਉਹ ਬਾਪੂ ਨੇ ਕਰਿਆ ਫਿਰ ਉਸ ਘਰ ਰਿਸ਼ਤਾ, ਗਰੀਬ ਘਰ, ਉਹਦੇ ਚ ਮੇਰੀ ਕੀ ਗਲਤੀ ਹੈ?
ਮੇਰੀ ਗੱਲ ਸੁਣ ਲੈ ਤੂੰ ਧਿਆਨ ਨਾਲ, ਜਿਹੜਾ ਕ੍ਰੋਧ ਹੁੰਦਾ ਨਾ ਮਾੜਾ ਹੁੰਦਾ ਹੈ। ਕ੍ਰੋਧ ਬੰਦੇ ਨੂੰ ਆਪ ਨੂੰ ਹੀ ਮਾਰ ਜਾਂਦਾ ਹੈ। ਇੰਨਾ ਕ੍ਰੋਧ ਨਹੀਂ ਕਰੀਦਾ ਹੁੰਦਾ।
ਕਰਨਾ ਪੈਂਦਾ ਕ੍ਰੋਧ, ਕ੍ਰੋਧ ਬਿਨਾਂ ਫਿਰ ਕੁਝ ਬਣਦਾ ਹੀ ਨਹੀਂ। ਮੈਂ ਤੈਨੂੰ ਦੱਸਾਂ, ਤੂੰ ਤਾਂ ਉਹੀ ਗੱਲ ਹੁਣ ਉਹ ਤਾਂ ਤੀਜੇ ਦਿਨ ਆ ਜਾਂਦੀ ਆ, ਉਹਨੇ ਤਾਂ ਉਹੀ ਗੱਲ ਜਮਾ ਸ਼ਰਮ ਹੀ ਲਾ ਲਈ ਹੁਣ।
ਮੇਰੀ ਗੱਲ ਉਹ ਤੂੰ ਤਾਂ ਨਾ ਕ੍ਰੋਧ ਦੇ ਨਾਟਕ ਜੇ ਕਰਦੀ ਐ, ਇਹ ਨਾਟਕ ਕਰਨੇ ਕਦੇ ਮਹਿੰਗੇ ਪੈ ਜਾਂਦੇ ਨੇ।
ਦੇਖੀ ਜਾਊ, ਜਿੱਦੇ ਪੈ ਗਏ ਮਹਿੰਗੇ ਉਹਦੇ ਤੇਰੀ ਭੈਣ ਨੂੰ ਭਰਨਾ ਪਊ ਨਾ, ਤੇਰੀ ਭੈਣ ਦਾ ਲਿਖੋ। ਮੈਂ ਤੈਨੂੰ ਦੱਸਾਂ, ਪਹਿਲੇ ਨੰਬਰ ਤੇ ਤੇਰੀ ਭੈਣ ਹੋਊ।
ਉਹ ਕਮਲੀਏ, ਕਿਉਂ ਤੂੰ ਆਪਦਾ ਘਰ ਖਰਾਬ ਕਰਦੀ ਐ?
ਹਾਂ, ਘਰ ਖਰਾਬ ਮੈਂ ਨਹੀਂ ਕਰਦੀ, ਤੇਰੀ ਭੈਣ ਕਰਦੀ ਆ ਆਪਣਾ।
ਉਹ ਫਿਰ ਮੇਰੀ ਭੈਣ ਜੇ ਖਰਾਬ ਕਰਦੀ ਏ, ਪੈਸੇ ਮੰਗਦੀ ਏ, ਮੈਂ ਤੈਨੂੰ ਕਹੀ ਤਾਂ ਮੈਂ ਕੰਨਾਂ ਨੂੰ ਹੱਥ ਲਾਉਣਾ, ਮੈਂ ਨਹੀਂ ਉਹਨੂੰ ਪੈਸੇ ਦਿੰਦਾ, ਨਹੀਂ ਦਿੰਦਾ।
ਅੱਜ ਤੋਂ ਬਾਅਦ ਦੇਖ ਲੈ, ਮੈਂ ਤੈਨੂੰ ਦੱਸਾਂ, ਜਿਹੜੇ ਤੇਰੇ ਖਾਤੇ 'ਚ ਪੈਸੇ ਆ ਨਾ, ਮੇਰੇ ਖਾਤੇ 'ਚ ਪੈਸੇ ਕਰ।
ਉਹ ਮੈਂ ਤਾਂ ਐਂ ਕਹਿਣਾ, ਤੂੰ ਸਾਰੀ ਕਬੀਲਦਾਰੀ ਤੂੰ ਹੀ ਫੜ ਲੈ, ਪੰਜ ਪੰਜ ਪੈਸਿਆਂ ਦਾ ਤੂੰ ਹੀ ਉਹ ਰੱਖ ਲਿਆ ਕਰ ਹਿਸਾਬ ਕਿਤਾਬ।
ਫੜਾ ਦੇ ਜਾਂ ਫੜਾ ਚਾਬੀਆਂ ਮੈਨੂੰ, ਫੜਾ ਚਾਬੀਆਂ ਨਾ, ਬਟੂਏ 'ਚ ਚਾਬੀਆਂ ਕੱਢ ਕੇ ਦੇ ਦੇ।
ਹਾਂ ਆ ਫੜ, ਆ ਲੈ ਫੜ ਬਟੂਆ।
ਬਟੂਆ ਮੈਂ ਕੀ ਕਰਨਾ ਹੈ, 100 ਕੰਮ ਬੰਦੇ ਨੇ ਜਾਣਾ ਬਾਹਰ ਅੰਦਰ।
ਚਾਬੀਆਂ ਚਾਬੀਆਂ ਤੂੰ ਸਾਂਭ ਲੈ, ਚਾਬੀਆਂ ਚ ਕਿਹੜਾ ਮੈਂ ਕੁਛ ਖਾਣਾ ਹੈਗਾ?
ਹਾਂ, ਚਾਬੀਆਂ ਫੜਾ ਦੇ।
ਆਹ ਚੱਕ ਚਾਬੀਆਂ।
ਅੱਜ ਤੋਂ ਬਾਅਦ ਦੇਖੋ ਚਾਬੀਆਂ ਹੋਣਗੀਆਂ ਮੇਰੇ ਕੋਲੇ, ਜੇ ਤੈਨੂੰ ਲੋੜ ਹੋਊ ਪੈਸਿਆਂ ਦੀ ਤਾਂ ਮੈਂ ਦੇਊਂਗੀ ਜਿੰਨੇ ਤੈਨੂੰ ਚਾਹੀਦੇ, ਤੇ ਜਿੰਨੇ ਤੇਰੇ ਮੋਬਾਈਲ 'ਚ ਖਾਤੇ 'ਚ ਪੈਸੇ ਆ ਨਾ, ਸਾਰੇ ਮੇਰੇ ਫੋਨ 'ਚ ਕਰ ਦੇ।
ਉਹ ਲੈ ਤੂੰ ਬੈਂਕ 'ਚ ਵਗ ਜੀ, ਮੈਂ ਸਾਰਾ ਤੇਰੇ ਨਾਲ ਹੀ ਕਰਾ ਦੂੰ ਜਿਹੜੇ 4 ਰੁਪਏ ਹੈਗੇ ਨੇ। ਮੈਂ ਪੈਸੇ ਤੋਂ ਕੀ ਕਰਾਉਣਾ ਹੈਗਾ?
ਕਰਾਉਣੀ ਪੈਣਗੇ ਮੈਨੂੰ, ਉਹ ਲੋਟ ਨਹੀਂ ਆਉਂਦਾ ਤੂੰ।
ਨਾ ਮੇਰੀ ਗੱਲ ਸੁਣ, ਮੇਰੇ ਤੇ ਤੈਨੂੰ ਯਕੀਨ ਨਹੀਂ ਹੈਗਾ?
ਹਾਂ, ਯਕੀਨ ਹੈ ਨਹੀਂ ਮੈਨੂੰ ਤਾਂ। ਜੇ ਯਕੀਨ ਹੋਵੇ ਨਾ, ਮੇਰਾ ਬਿਨਾਂ ਦੱਸੇ ਪੈਸੇ ਨਹੀਂ ਸੀ ਦਿੰਦਾ ਉਹਨੂੰ। ਉਹ ਤਾਂ ਮੈਨੂੰ ਪਤਾ ਲੱਗ ਗਿਆ 20,000 ਦਾ ਜਦੋਂ ਮੈਸੇਜ ਆ ਗਿਆ।
ਚੰਗਾ ਚੰਗਾ, ਕੋਈ ਨਹੀਂ, ਜੇ ਮੇਰੇ ਤੇ ਯਕੀਨ ਨਹੀਂ ਹੈਗਾ ਫਿਰ ਕਬੀਲਦਾਰੀ ਤੂੰ ਹੀ ਚਲਾ ਲਈ।
ਹਾਂ, ਜੇ ਤੂੰ ਫੋਨ ਲੈ ਕੇ ਗਿਆ ਹੁੰਦਾ ਨਾ ਨਾਲ, ਮੈਨੂੰ ਕਦੇ ਵੀ ਨਹੀਂ ਸੀ ਪਤਾ ਲੱਗਦਾ, ਨਾ ਤੂੰ ਦੱਸਦਾ ਸੀ। ਮੈਂ ਤਾਂ ਕਿਸੇ ਦੋਸਤ ਦੇ ਦੇਣੇ ਐ।
ਉਹ ਮੇਰੀ ਗੱਲ ਸੁਣ ਲੈ, ਪੈਸੇ ਕੋਈ ਅੰਦਰ ਹਰੇ ਨਹੀਂ ਹੋ ਜਾਂਦੇ, ਮਿੱਟੀ ਨਾਲ ਮਿੱਟੀ ਹੋਣਾ ਖੇਤਾਂ 'ਚ ਮੈਂ ਫੇਰ 4 ਰੁਪਏ ਫਸਲ ਦੇ ਆਉਂਦੇ, ਪੈਸੇ ਤੂੰ ਕਿੱਥੋਂ ਬਣਾ ਲੇਂਗੀ?
ਅੱਛਾ ਹਾਂ, ਮੇਰੇ ਮਾਪਿਓ ਨੇ ਨਾ, ਮੇਰੇ ਮਾਪਿਓ ਨੇ ਲੱਖਾਂ ਰੁਪਈਆ ਲਾ ਕੇ ਵਿਆਹ ਕੀਤਾ ਮੇਰਾ, 10 ਕਿੱਲੇ ਭਾਰੇ ਜ਼ਮੀਨ ਦੇ। ਤੇਰੀ ਭੈਣ ਮੰਗੂ ਨਹੀਂ ਵੀ 3 ਕਿੱਲਿਆਂ ਤੇ ਕਰ ਗਏ।
ਉਹ ਮੇਰੀ ਭੈਣ ਨੇ ਕੀ ਮਿਹਣੇ ਦਿੰਨੀ ਐ?
ਹਾਂ,
10 ਕਿੱਲੇ ਜ਼ਮੀਨ, ਮੇਰੀ ਗੱਲ ਸੁਣ, ਖੇਤੀ ਕਰਨੀ ਪੈਂਦੀ ਐ, ਆਪੀ ਨਹੀਂ ਪੈਸੇ ਆਉਂਦੇ ਬਾਹਰੋਂ ਕਿਤੇ। ਹਾਂ
ਅੱਛਾ, ਹੁਣ ਭੈਣ ਮੰਗਰ ਲੱਗ ਕੇ ਕੰਮ ਵੀ ਛੱਡ ਦੇਗਾ?
ਨਾ ਕੰਮ ਛੱਡੂ ਨਹੀਂ ਮੈਂ, ਕਬੀਲਦਾਰੀ ਦਾ ਖੋਹੀ ਜਾਨੀ ਐ ਮੈਥੋਂ ਤੂੰ।
ਐ ਕਰ, ਆਪਦੀ ਭੈਣ ਕੋਲ ਹੀ ਜਾ ਕੇ ਬਹਿ ਜਾ,
ਆ ਚਾਬੀਆਂ ਖੋਲੀਆਂ, ਮੈਂ ਨਹੀਂ ਕੰਮ ਕੁੰਮ ਕਰਦਾ ਹੁਣ।
ਚਾਬੀਆਂ ਦੇ ਦੂੰ। ਗੱਲ ਕਰ, ਪੱਕਾ ਵਾਅਦਾ ਕਰਨਾ ਪਊ, ਰੁਪਈਆ ਨਹੀਂ ਦੇਣ ਦਿੰਦੀ।
ਖੇਤੀ ਵੀ ਹੁਣ ਤੂੰ ਹੀ ਕਰਾ ਲਿਆ ਕਰੀ, ਤੂੰ ਹੀ ਵਗ ਜਾ ਕਰੀ ਖੇਤ, ਮੈਂ ਨਹੀਂ ਖੇਤੀ ਖੁੱਤੀ ਕਰਦਾ।
ਕੋਈ ਨਹੀਂ, ਆਪੇ ਚੱਲ ਜੂਗਾ, ਕੋਈ ਗੱਲ ਨਹੀਂ, ਜਾ ਜਾ।
ਵੱਡੀ ਆ ਗਈ ਇਹ, ਕਹਿੰਦੀ ਮੈਂ ਲੈ ਮੈਨੂੰ ਫੜਾ ਦੀ ਚਾਬੀਆਂ। ਆ ਚੱਕ ਚਾਬੀਆਂ, ਚਾਬੀਆਂ ਲਈ ਫਰੀ ਕੱਲੀਆਂ, ਐ ਨਹੀਂ ਪੈਸੇ ਆਉਂਦੇ ਪੇਟੀ 'ਚ, ਕੰਮ ਕਰਨਾ ਪੈਂਦਾ।
ਲੈ ਕੀ ਕਰਿਆ ਜਾਵੇ ਹੁਣ, ਕਿਵੇਂ ਕੀ ਤੋਂ ਪੈਸੇ ਮੰਗੀਏ ਬੈਠਕ ਵਾਸਤੇ? ਹੁਣ ਉਹਦਾ ਭਰਾ ਤਾਂ ਦੋ ਵਾਰੀ ਦੇ ਹਟਿਆ, ਹੁਣ ਉਹ ਤਾਂ ਨਹੀਂ ਮੰਗਦੀ। ਮੈਂ ਲਾ ਕੇ ਦੇਖਦੀ ਆਂ ਇਹਦੇ ਭਰਾ ਨੂੰ ਫੋਨ। ਨੀ ਰਾਜਵੀਰ, ਰਾਜਵੀਰ, ਪਤਾ ਨਹੀਂ ਕਿੱਧਰ ਬਹਿ ਜਾਂਦੀ ਹੈ ਜਾ ਕੇ।
ਹਾਂ ਬੇਬੇ। ਹਾਂ, ਮੈਂ ਕੰਮ ਕਰੀ ਜਾਂਦੀ ਸੀ।
ਕੀ ਕਰਨ ਲੱਗ ਗਈ? ਮੈਂ ਆਦੀ ਸੀ ਜੇ ਆਪਾਂ ਵੱਡੀ ਝੋਟੀ ਵੇਚ ਦਿੰਦੇ ਇੱਕ ਤਾਂ
ਅੱਛਾ,
ਕੁਛ ਥੋੜੇ ਕਹਣੇ ਤੇਰੇ ਮਾਮਾ ਦੇ ਦੂਗਾ।
ਤੂੰ ਮਾਮੇ ਤੋਂ ਲੈ ਲੈਣਾ, ਝੋਟੀ ਕਾਹਨੂੰ ਵੇਚਣੀ ਆ?
ਹਾਂ
ਮਾਮੇ ਤੋਂ ਮੰਗ ਪੈਸੇ। ਹੁਣ ਮੇਰੇ ਭਰਾ ਨੂੰ ਤਾਂ ਕਹਿ ਦਿੰਨੀ ਆ ਬੇਬੇ, ਜਰਕ ਦੇਣੇ ਆਖੇ ਤੇਰੇ ਭਰਾ ਤੋਂ ਪੈਸੇ ਲਿਆ।
ਲੈ ਮੈਨੂੰ ਫੋਨ ਲਾ ਕੇ ਦੇ।
ਮੈਨੂੰ ਵੀ ਨਹੀਂ ਇੰਨੀ ਔੜੀ ਵੀ ਬੇਬੇ ਤੂੰ ਵੀ ਅੱਧੇ ਲਿਆ ਕਰ।
ਮੈਂ ਤਾਂ ਹੁਣ ਬੁੜੀ ਹੋ ਰਹੀ ਹੈ, ਮੇਰੇ ਭਰਾ ਦੀ ਪੁੱਗਦੀ ਨੀ ਇੰਨੀ।
ਲੈ ਤੇ ਬੁੜੀਆਂ ਨੂੰ ਕਿਹੜਾ ਪੈਸੇ ਨਹੀਂ ਦਿੰਦੇ, ਬੁੜੀਆਂ ਨੂੰ ਤਾਂ ਸਮਾਂ ਵੱਧ ਦਿੰਦੇ ਹੈਗੇ।
ਮੈਂ ਤਾਂ ਉਹਨੂੰ ਕਹਿੰਦੀ ਵੀ ਦਾਰੇ ਦੇ ਦੇ, ਲਿਆ ਮੈਨੂੰ ਫੋਨ ਤਾਂ ਲਾ ਦੇ।
ਧਾਰੇ ਕਹੀਂ ਚਾਹੇ ਕੁਛ ਮਰਜ਼ੀ ਕਹੀਂ ਬੇਬੇ, ਪੈਸੇ ਲੈ ਲੈ ਭੈਣੇ, ਹੁਣ ਮੈਂ ਨਹੀਂ ਮੰਗਦੀ ਹੈਗੀ ਆਪਦੇ ਭਰਾ ਤੋਂ।
ਮੇਰਾ ਭਰਾ ਤਾਂ ਆਪ ਦੇਖਦੀ ਆਂ ਕਿ ਉਹਨੂੰ ਕਹੂੰ ਵੀ ਧਾਰੇ ਦੇ ਦੇ, ਨਾ ਦੇ ਊਂ ਐਵੇਂ ਨਾ ਦੇ। ਮੇਰਾ ਭਰਾ ਕਿਹੜਾ ਏਡਾ ਭਲਾ ਮਾਨਸ ਹੈ।
ਖੜ ਜਾ ਬੇਬੇ, ਜੇ ਚੱਕ ਲਿਆ ਤਾਂ।
ਨਹੀਂ ਚੱਕ ਲੂਗਾ ਜੇ ਬੈਠਾ ਹੋਇਆ ਤਾਂ, ਜੇ ਤਾਂ ਤੂੰ ਸਾਲਿਆਂ 'ਚ ਬੈਠਾ ਹੋਇਆ ਤਾਂ ਫਿਰ ਚੱਕ ਲਿਆ, ਸ਼ੁਕਰ ਹੈ।
ਲੈ ਚੱਕ ਲਿਆ। ਹੂੰ।
ਹਾਂ ਭੈਣੇ,
ਕੀ ਕਰਦਾ ਭਾਈ ਤੂੰ?
ਭੈਣੇ ਕੀ ਕਰਨਾ ਸੀਗਾ, ਜਾਮਣ ਥੱਲੇ ਪਿਆਗਾ।
ਅੱਛਾ, ਧੁੱਪੇ ਹੀ ਪਿਆ ਰਹਿਣਾ, ਜਾਮਣ ਦੀ ਕਿਹੜੀ ਛਾਂ ਹੁੰਦੀ ਐ?
ਭੈਣੇ ਕੀ ਕਰੀਏ ਫਿਰ, ਅੰਦਰ ਤਾਂ ਹੁਣ ਜਵਾਕ ਕਿੱਥੇ ਵੜਨ ਦਿੰਦੇ ਆ ਏਸੀ ਵਾਲੇ ਕਮਰੇ 'ਚ ਤਾਂ।
ਹੋਰ ਅੱਜ ਕੱਲ੍ਹ ਕਲਯੁਗ ਆ ਗਿਆ ਭਾਈ, ਹੁਣ ਜਵਾਕ ਕਿੱਥੇ ਵੜਨ ਦਿੰਦੇ ਆਦੇ, ਹੁਣ ਅੰਦਰ ਥੁੱਕਦਾ ਬੁੜਾ।
ਹੋਰ ਭੈਣੇ, ਹੋਰ ਤਾਂ ਆਪਣਾ ਪਰਿਵਾਰ ਤਾਂ ਠੀਕ ਹੈ ਭੈਣੇ ਸਾਰਾ?
ਠੀਕ ਹੈ, ਵਧੀਆ। ਆਪਣੇ ਤੇਰੀ ਦੇਗਾ, ਤੇਰਾ ਪਰਿਵਾਰ ਠੀਕ ਹੈ?
ਹਾਂ ਸਾਰੇ ਸੁੱਖ ਸਾਂਦ ਹੈ ਭੈਣੇ।
ਅੱਛਾ, ਮੈਂ ਤਾਂ ਤੈਨੂੰ ਐ ਕਹਿੰਦੀ ਸੀ, ਅਸੀਂ ਬੈਠਕ ਪਾਉਣੀ ਸੀ ਛੋਟੀ ਜੀ।
ਅੱਛਾ ਭੈਣੇ, ਪਾ ਲਓ ਫਿਰ।
ਮੈਂ ਕਿਹਾ ਤੂੰ ਸਾਨੂੰ ਪੈਸੇ ਦੇ ਦੇ ਥੋੜੇ ਘਣੇ।
ਭੈਣੇ, ਮੈਂ ਕਿੱਥੋਂ ਪੈਸੇ ਦੇ ਦਿਆਂ? ਮੇਰੇ ਕੋਲੇ ਕਿਹੜਾ ਕਬੀਲਦਾਰੀ ਆ ਹੁਣ, ਜਵਾਕਾਂ ਦੇ ਹੱਥ ਕਬੀਲਦਾਰੀ ਆ। ਉਹ ਭੈਣੇ, ਪੁਰਾਣੀਆਂ ਗੱਲਾਂ ਗਈਆਂ ਹੁਣ।
ਅੱਛਾ, ਜਵਾਕਾਂ ਨੂੰ ਫੜਾਤੀ ਕਬੀਲਦਾਰੀ।
ਹੋਰ ਭੈਣੇ, ਕਿੱਦੇ ਦੀ ਫੜੀ ਆ ਉਹਨਾਂ ਨੇ ਕਬੀਲਦਾਰੀ।
ਲੈ ਹੈ ਨਹੀਂ ਹੁਣ ਤੇਰੇ ਹੱਥ ਪੈਂਦਾ ਨਹੀਂ ਕੁਛ ਥੋੜੇ ਘਣਿਆਂ ਨੂੰ।
ਉਹ ਨਾ ਭੈਣੇ, ਹੁਣ ਕਿੱਥੇ, ਮੈਨੂੰ ਤਾਂ ਦਵਾਈ ਬੂਟੀ ਨੂੰ ਵੀ ਨਹੀਂ ਪੈਸੇ ਦਿੰਦੇ ਭੈਣੇ।
ਤੇਰੇ ਤਾਂ ਰਾਤ ਬੜੀ ਮਾੜੀ ਨਿਕਲ ਗਈ।
ਹੋਰ ਭੈਣੇ, ਚੱਲ ਕੀ ਹੁੰਦਾ ਭੈਣੇ, ਜਿਹੜਾ ਹੈਗਾ ਚੰਗਾ ਹੀ ਕਹਿਣਾ, ਮੈਂ ਤਾਂ ਕਦੇ ਇਹਨਾਂ ਨੂੰ ਮਾੜਾ ਵੀ ਨਹੀਂ ਬੋਲਿਆ ਭੈਣੇ।
ਤੈਨੂੰ ਪਿਲਸਣ ਪਲਸਣ ਦੇ ਕਰੇ ਨਹੀਂ ਇਕੱਠੇ ਮਾੜੇ ਮੋਟੇ, ਗੋਜੀ ਗੁਜੀ ਹੈ ਨਹੀਂ ਤੇਰੇ ਕੋਲੇ ਹੁਣ।
ਉਹ ਭੈਣੇ, ਗੂਠਾ ਲਵਾ ਕੇ ਲੈ ਜਾਂਦੇ ਆ, ਪੈਨਸ਼ਨ ਤਾਂ ਉਹਦੀ ਕਢਾ ਲੈਂਦੇ ਆ ਮੇਰੀ, ਮੇਰੇ ਕੋਲੇ ਕਿੱਥੇ ਛੱਡਦੇ ਨੇ।
ਤੂੰ ਤਾਂ ਜਮਾਂ ਹੀ ਮਰ ਗਿਆ।
ਭੈਣੇ, ਬਸ ਮਰੀ ਪਏ ਆ, ਕੀ ਦੱਸੀਏ ਹੁਣ ਤੈਨੂੰ।
ਚੰਗਾ ਵੇ ਚੰਗਾ, ਠੀਕ ਠਾਕ ਹੈ।
ਭੈਣੇ, ਮੇਰੀ ਗੱਲ ਸੁਣ ਲੈ,
ਹਾਂ,
ਤੂੰ ਆਪਦੀ ਨੂੰਹ ਨੂੰ ਤੰਗ ਨਾ ਕਰਿਆ ਕਰ।
ਮੈਂ ਉਹਦੀ ਨੂੰਹ ਨੂੰ ਕੀ ਕਹਿਣੀ ਹੈਗੀ?
ਹੋਰ ਵਿਚਾਰੀ ਉਹ ਤੁਰੀ ਫਿਰਦੀ ਹੈ ਕਿ ਤੁਸੀਂ ਮਾੜਾ ਮੋਟਾ ਕੰਮ ਧੰਦਾ ਕਰ ਲਿਆ ਕਰੋ, ਸੱਸ ਨੂੰਹਾਂ ਜਮਾ ਵਿਹਲੀਆਂ ਰਹਿੰਦੀਆਂ ਭੈਣੇ।
ਕਿਹਦੇ ਕੋਹੇ ਕੁੜੇ ਲੱਗ ਜਗੇ?
ਉਹ ਭੈਣੇ, ਕੰਮ ਤਾਂ ਆਪਦੇ ਘਰੇ ਬਥੇਰੇ ਹੁੰਦੇ ਆ, ਮਾਲ ਪਸ਼ੂ ਇੱਕ ਅੱਧਾ ਪਸ਼ੂ ਹੋਰ ਲੈ ਲਓ ਭੈਣੇ, ਦੁੱਧ ਦੱਧ ਡੈਰੀ ਚ ਪਾ ਲਿਆ ਕਰੋ।
ਦੁੱਧ ਹੁਣ ਵਿਚਾਰੀ ਹੁਣ ਲਿਆਈ ਐ ਮੈਂ ਸਾਡੇ ਪੇਕਿਆਂ ਦੇ, ਪੇਕਿਆਂ ਦਾ ਤਾਂ ਮੈਂ ਦੇਤੀ ਨਾ ਇਹਨੂੰ ਇਨਵਰਟਰ ਦੇਤਾ ਨਾ ਫਰਿੱਜ ਦੇਤਾ, ਤੁਸੀਂ ਤਾਂ ਜਮੇ ਹੀ ਨਹੀਂ ਕੁਝ ਦਿੰਦੇ।
ਭੈਣੇ, ਵੇਲੇ ਸਿਰ ਤਾਂ ਅਸੀਂ ਵੀ ਦਿੰਦੇ ਰਹੇ ਆ, ਹੁਣ ਅਸੀਂ ਕੀ ਕਰੀਏ ਭੈਣੇ।
ਆ ਦਿੰਦੇ ਰਹੇ ਹੋ ਤੁਸੀਂ, ਦਿੱਤਾ ਹੁੰਦਾ ਫਿਰ ਅਸੀਂ ਕਾਹਨੂੰ ਐ ਭੁੱਖੀਆਂ ਮਰਦੀਆਂ। ਪਹਿਲਾਂ ਮੇਰੇ ਪਿਓ ਨੇ ਨੀ ਦੇਖਿਆ, ਫਿਰ ਇਹਦੇ ਪਿਓ ਨੇ ਨੀ ਦੇਖਿਆ, ਖੂਹ 'ਚ ਧੱਕਾ ਦੇਤਾ। ਚੰਗਾ ਪਰੇ ਕੱਟ ਦੇ, ਤੈਨੂੰ ਪੈਸੇ ਪੈਂਦੇ ਹੋਣਗੇ।
ਚੰਗਾ ਭੈਣੇ, ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ। ਚੰਗਾ
ਮਾਮਾ ਤਾਂ ਕਿਹੜੇ ਦੇਊਗਾ ਤੈਨੂੰ ਢਾਵੇਂ।
ਦੇਖ ਲੈ, ਦੇ ਤੇ ਮਾਮੇ ਨੇ ਤਾਂ ਗਿਣਤੇ।
ਸੁਣੀ ਜਾਂਦੀ ਆ ਮੈਂ ਮਾਮੇ ਦੀਆਂ ਗੱਲਾਂ।
ਹਾਂ ਚੱਕ, ਮੇਰੇ ਭਰਾ ਨੂੰ ਕਿਹਨੇ ਦੱਸਤਾ ਵੀ ਤੇਰੀ ਨੂੰਹ ਪੈਸੇ ਲਈ ਪੇਕਿਆਂ ਤੋਂ?
ਲੈ ਦੇਖ ਲੈ ਬੇਬੇ, ਰਿਸ਼ਤੇਦਾਰੀਆਂ 'ਚ ਵੀ ਪਤਾ ਲੱਗ ਗਿਆ ਗਾਹਾਂ। ਇਹ ਮੈਨੂੰ ਲੱਗਦਾ ਸਾਡੇ ਵਾਲੀ ਲੂਤ ਦਾ ਕੰਮ ਹੈ ਇਹ, ਮੇਰੇ ਵਾਲੀ ਭਰਜਾਈ ਨੇ ਕਰਿਆ ਹੋਊ ਫੋਨ।
ਹਾਂ, ਉਹ ਕਰਦੀ ਐ। ਹਾਂ ਵੀ ਕੰਮ ਨੀ ਕਰਦੀਆਂ ਤੇ ਇੱਥੇ ਡੱਕਾ ਲਾ ਕੇ ਵੇਹ ਜਾਂਦੀ ਐ ਵੀ ਮਾਸੀ।
ਹਾਂ ਵੀ ਹਾਂ, ਇਹ ਸਾਨੂੰ ਹਟਾ ਲੇਂਗੀ ਤੂੰ ਰਿਸ਼ਤੇਦਾਰਾਂ ਨੂੰ ਦੱਸ ਦੱਸ ਕੇ।
ਹਾਂ ਹਾਂ ਹੀ ਹੈ ਫਿਰ,
ਇਹ ਉਸੇ ਦੀ ਕੰਮ ਆ ਬੇਬੇ, ਉਸੇ ਨਹੀਂ ਕਰਿਆ ਕੰਮ ਇਹ।
ਤਾਂ ਹੀ ਤਾਂ ਕਹਿੰਦਾ ਹੈਗਾ ਮੇਰਾ ਭਰਾ ਵੀ ਕੰਮ ਕਰ ਲਿਆ ਕਰੋ ਭੈਣੇ।
ਹਾਂ, ਲਗਾਂ ਦੀ ਗਾਂ ਰਿਸ਼ਤੇਦਾਰੀਆਂ 'ਚ ਵੀ ਦੱਸਦੀ ਆ, ਲੈ ਇਹਦੀ ਚੰਗੀ ਗੱਲ ਹੈਗੀ।
ਇਹਨੂੰ ਆਇਆ ਵੀ ਇਹਦੀ ਭੈਣ ਦੀ ਬੇਇੱਜ਼ਤੀ ਕਰਾਂ ਇਹਦੇ ਭਰਾ ਕੋਲੇ, ਫੇਰ ਹਟਾਊਗਾ ਹਟਾਊਗਾ।
ਹਾਂ, ਵੀ ਤੇਰੀ ਬੇਇੱਜ਼ਤੀ ਕਰਾਉਂਦੀ ਹੈ ਬੇਬੇ।
ਹਾਂ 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 ਹੀ ਤਾਂ ਹੀ ਮੇਰੇ ਭਰਾ ਨੂੰ ਦੱਸਿਆ ਨੇ।
ਉਹਨੂੰ ਆਏ ਆ ਵੀ ਇਹਦੀ ਸੱਸ ਤੋਰਦੀ ਆ ਇਹਨੂੰ ਸਿਖਿਆ ਸਿਖਿਆ ਕੇ।
ਆਹੋ ਵੀ ਆਪ ਤਾਂ ਉਹ ਮੰਗਦੀ ਨੀ।
ਤੇ ਹੁਣ ਫਿਰ ਬੇਬੇ ਮਾਮਾ ਤਾਂ ਜਵਾਬ ਹੀ ਦੇ ਗਿਆ ਹਨਾ।
ਮਾਮਾ ਜਵਾਬ ਦੇ ਗਿਆ ਵੀ ਹੁਣ ਕੁਛ ਨੀ ਬਣਦਾ ਆਪਾਂ ਤੋਂ ਤਾਂ।
ਚੱਲ ਬੇਬੇ ਛੱਡ ਪਰਾਂ, ਐਵੇਂ ਪਹਿਲਾਂ ਕਿਹੜਾ ਰੋਜ਼ ਆਪਾਂ ਮੰਗ ਮੰਗ ਕੇ ਚੀਜ਼ਾਂ ਬਣਾਉਂਦੀਆਂ ਸੀ।
ਆਹੋ ਜਾ ਇਹ ਨਾ ਕਰਨਾ, ਲੂਤ ਕੋਲ ਜਾਇਆ ਕਰ, ਮੰਗੀ ਨਾ ਕਿਸੇ ਤੋਂ ਵੀ ਨਾ ਮੰਗ ਆਪਾਂ ਤਾਂ।
ਆਹੋ ਬੇਬੇ, ਮੈਂ ਤਾਂ ਜਾਂਦੀ ਨੀ ਹੈਗੀ ਹੁਣ, ਮੈਨੂੰ ਨਾਲੇ ਉਹ ਕਿਹੜੇ ਢਾਵੇਂ ਦੇਣ ਦੇਊਗੀ।
ਤੂੰ ਜਾਈ ਨਾ ਪੇਕੀ ਜਮਾ, ਨਾ ਫੋਨ ਲਾ ਨਾ ਪੇਕੀ ਜਾ, ਫਿਰ ਉਹਨੂੰ ਪਤਾ ਲੱਗੂਗਾ ਵੀ ਰੁੱਸ ਗਈ ਹਰਪ੍ਰੀਤ।
ਹਾਂ ਬੇਬੇ, ਮੈਂ ਜਾਂਦੀ ਨਹੀਂ ਹੁਣ ਜਿੰਨਾ ਚਿਰ ਆਪ ਨਹੀਂ ਆਉਂਦੀ ਚੱਲ ਕੇ।
ਹਾਂ, ਜਿੰਨਾ ਚਿਰ ਆਪ ਆਉਂਦੇ ਨੀ ਤੈਨੂੰ ਆਪ ਦੀ ਆਪ ਫੋਨ ਨੀ ਨਾ ਲਾਉਂਦੇ, ਜਮਾ ਨਾ ਲਾਈ।
ਜਮਾ ਨਹੀਂ ਜਾਂਦੀ ਬੇਬੇ ਮੈਂ ਤਾਂ।
ਤੂੰ ਹੀ ਨਾ ਮਾਰ, ਕੋਈ ਕਿਸੇ ਬਿਨਾਂ ਭੁੱਖੇ ਨਹੀਂ ਮਰਦੇ ਹੈਗੇ।
ਹੋਰ
ਜਾਂ ਕੋਈ ਨਾ ਦੇ ਦੇ ਨਾ ਮੈਂ ਆਪਦੇ ਪੇਕੀ ਜਾਵਾਂ। ਹਾਂ, ਦੇ ਲੈ ਲੋਹੇ ਦੀ ਲਾ, ਮੇਰਾ ਭਰਾ ਖਿੱਚ ਗਿਆ, ਲੈ ਸਭ ਕੁਛ ਹੈ ਨੀ ਪੁੱਤੜੇ ਦੇ ਘਰੇ।
ਤੂੰ ਤਾਂ ਹੁਣ
ਐ ਨੀ ਵੀ ਲੈ ਭੈਣੇ ਚੱਲ 10-20 ਹਜ਼ਾਰ ਦੇ ਦੇ।
ਫਿਰ ਬੇਬੇ ਹੁਣ ਉਮਰ ਹੋਈ ਪਈ ਆ, ਕੀ ਕਰੇ ਉਹ ਵੀ ਵਿਚਾਰਾ। ਐ ਹੁਣ ਤਾਂ ਮੇਰਾ ਭਰਾ ਹੀ ਆ ਚੰਗਾ ਜਿਹੜਾ ਦੇ ਦਿੰਦਾ, ਹਰੇਕ ਨਹੀਂ ਦਿੰਦਾ ਹੈਗਾ।
ਤੇਰੇ ਭਰਾ ਕੋਲ ਹੈਗੇ ਹੱਥ 'ਚ ਦੇ ਦਿੰਦਾ ਹੈਗਾ। ਹੁਣ ਜਿਹਦਾ
ਹੱਥ 'ਚ ਤਾਂ ਬੇਬੇ ਸਭ ਦੇ ਹੁੰਦੇ, ਇੰਨਾ ਨੰਗ ਤਾਂ ਕੋਈ ਵੀ ਨਹੀਂ ਹੁੰਦਾ।
ਨਹੀਂ ਹੋਰ ਪੁੱਗਦੀ ਨਹੀਂ, ਹੁਣ ਜਵਾਕਾਂ ਦੀ ਪੁੱਗਦੀ ਐ।
ਭੁਗਦੀ ਤਾਂ ਵਿਚਾਰੇ ਮੇਰੇ ਭਰਾ ਦੀ ਵੀ ਘੱਟ ਆ, ਫੇਰ ਵੀ ਚੋਰੀਆਂ ਸਪੋਰੀਆਂ ਦੇ ਹੀ ਦਿੰਦਾ ਮੈਨੂੰ ਤਾਂ ਵਿਚਾਰਾ।
ਹਾਂ, ਇਹ ਤਾਂ ਖੈਰ ਉਹ ਤਾਂ ਦੇ ਹੀ ਦਿੰਦਾ। ਚੱਲ ਆਪਾਂ ਦੇ ਤਾ, ਮੈਸ ਦੇਤੀ, ਇਨਵਰਟਰ ਦੇਤਾ, ਜਿਹੇ ਜਿਹੀਆਂ ਆਪਾਂ ਗਰਮੀ ਮਰਦੀਆਂ ਫਿਰਦੀਆਂ ਸੀਗੀਆਂ, ਚੱਲ ਡੰਗ ਜਾ ਲੈਂਦਾ ਹੋ ਗਿਆ ਆਪਣਾ।
ਹੋਰ ਚੱਲ ਪੈ ਜੂਗਾ ਬੇਬੇ ਕਮਰਾ ਵੀ ਹੌਲੀ ਹੌਲੀ ਆਪੇ।
ਆਹੋ, ਪਾ ਲਾਂਗੇ ਚੱਲ ਜੋ ਕਰਮਾਂ 'ਚ ਹੋਇਆ ਚੰਗਾ ਕਮਰਾ।
ਹਾਂ ਚੱਲ ਚੰਗਾ ਬੇਬੇ, ਮੇਰੀ ਤਾਂ ਚਾਹ ਧਰੀ ਪਈ ਹੈ ਗੈਸ ਤੇ,
ਚੰਗਾ ਕਰ ਲੈ, ਪੀ ਲੈ ਜਾ ਕੇ ਚਾਹ। ਮੈਂ ਮੈਸਾਂ ਲੈ ਜਾ।
ਲੈ ਜਾ।
ਚੰਗਾ ਛੱਡ ਪਰੇ, ਮੈਂ ਸਕੋਲਰ ਲੈ ਕੇ ਆਨੀ ਆ, ਮੈਂ ਤਾਂ ਕੌਣ ਦਿੰਦਾ ਚਿੱਕ।
ਆ ਕਿਹਦਾ ਆਉਣ ਲੱਗ ਗਿਆ ਹੁਣ ਫੋਨ? ਉਹ ਮੈਂ ਮਰ ਜਾਣੀ, ਹਜੇ ਵੀ ਖਹਿੜਾ ਨਹੀਂ ਛੱਡਦੀ ਇਹ, ਨਹੀਂ ਪਿੱਛੇ ਪੈ ਰਹੀ ਆ ਹੱਥ ਧੋ ਕੇ। ਇਹਨੂੰ ਤਾਂ ਮੈਂ ਦਿੰਨੀ ਆ ਗਿਣ ਕੇ ਨੋਟ ਕੁੜੀ ਜੀ ਨੂੰ ਤਾਂ ਸਮਾਰ ਕੇ। ਉਹ ਨਹੀਂ ਕੁਛ ਕਹਿੰਦਾ ਇਹਨੂੰ, ਮੈਨੂੰ ਕਰਨਾ ਪਊ ਇਹਦਾ ਮਾਨ ਤਾਨ। ਹਾਂ ਬੋਲ ਭਾਈ, ਕੀ ਕਹਿਨੀ ਐ?
ਖੈਰ ਸੁੱਖ ਵੀ ਪੁੱਛ ਲਿਆ ਕਰ ਕੋਈ।
ਖੈਰ ਸੁੱਖ ਤਾਂ ਪੁੱਛੀ ਐ ਤੇਰੀ, ਤੂੰ ਕਿੰਨੀ ਕੁ ਪੁੱਛੀ ਐ ਸਾਡੀ?
ਤੂੰ ਪਹਿਲੀ ਹਾਂ ਬੋਲਣ ਲੱਗ ਗਈ ਮੈਨੂੰ।
ਨਾ ਬੋਲਾਂ ਨਾ ਐ, ਉਹਦੇ ਤੂੰ ਪਵਾ ਕੇ ਕਲੇਸ਼ ਸਾਡੇ ਮਿੰਟ ਚ ਤੁਰ ਗਈ ਲੈ ਕੇ 20,000 ਰੁਪਇਆ ਭਰਾ ਤੋਂ।
ਨਾ ਤੂੰ ਕਲੇਸ਼ ਨਾ ਪਾਇਆ ਕਰ ਫਿਰ।
ਨਾ ਤੈਨੂੰ ਹੋਰ ਕੋਈ ਕੰਮ ਨਹੀਂ ਫਿਰ ਪੈਸੇ ਮੰਗਣ ਤੋਂ ਬਿਨਾਂ?
ਮੇਰਾ ਭਰਾ ਗਾ, ਮੈਂ ਚਾਹੇ ਮੰਗਾ ਚਾਹੇ ਨਾ ਮੰਗਾ, ਤੈਨੂੰ ਕੀ?
ਜੇ ਤੇਰਾ ਭਰਾ ਹੈ ਤਾਂ ਮੇਰੇ ਵੀ ਘਰ ਵਾਲੇ ਮੈਨੂੰ ਵੀ ਵਿਆਹ ਕੇ ਲਿਆਏ।
ਤੇ ਫਿਰ ਵਿਆਹ ਕੇ ਲਿਆਉਣ ਨੂੰ ਮੈਂ ਕਿਹੜਾ ਹੁਣ ਤੁਹਾਡਾ ਸਾਰਾ ਕੁਛ ਲਿਜਾਨੀ ਚੱਕ ਕੇ? ਪੈਸੇ ਹੀ ਮੰਗਿਆ, ਕੁਛ ਹੋਰ ਤਾਂ ਨਹੀਂ ਮੰਗਿਆ।
ਨਾ ਫਿਰ ਤੂੰ ਸਾਨੂੰ ਦੇ ਦਿਆ ਕਰ, ਅਸੀਂ ਮੰਗ ਲੈਂਦੇ ਤੇਥੋਂ ਵੀ ਲੈ ਸਾਨੂੰ 20,000 ਰੁਪਏ ਦੀ ਲੋੜ ਹੈ ਭਈ ਦੇ ਜਾ, ਦੇ ਜਾਏਂਗੀ?
ਲੈ ਮੈਂ ਤੁਹਾਨੂੰ ਕਿੱਥੋਂ ਦੇ ਦਾਂ ਮੈਂ, ਜੇ ਮੇਰੇ ਕੋਲੇ ਹੁਣ ਤੁਹਾਡੇ ਮੂਹਰੇ ਹੱਥ ਕਿਉਂ ਅੱਡਾਂ ਮੈਂ?
ਤੇ ਹੱਥ ਨਾ ਅੱਡ ਕਰ ਲਾਂ ਕੋਈ ਕਿੱਤਾ ਕਰ ਲਾਂ, ਪੜ੍ਹੀ ਲਿਖੀ ਹੈ, ਕਿਸੇ ਲੱਗ ਜਾ ਨੌਕਰੀ ਤੇ।
ਚੱਲ ਕੋਈ ਨੀ, ਤੂੰ ਸਾਡੇ ਲੱਗਣ ਤੋਂ ਕੀ ਲੈਣਾ? ਤੂੰ ਮੈਨੂੰ ਐਂ ਦੱਸ ਪਹਿਲਾਂ ਨਾ, ਤੇਰੀ ਹਿੰਮਤ ਕਿਵੇਂ ਹੋਈ ਤੂੰ ਮੇਰੀ ਸੱਸ ਦੇ ਪੇਕਿਆਂ ਨੂੰ ਫੋਨ ਲਾ ਲਿਆ?
ਨਾ ਲਾਵਾਂ ਨਾ ਤੇਰੀ ਸੱਸ ਦੇ ਪੇਕਿਆਂ ਨੂੰ, ਤੂੰ ਤਾਂ ਉਹੀ ਗੱਲ ਰੋਜ਼ ਦਾ ਕੰਮ।
ਤੈਨੂੰ ਸ਼ਰਮ ਨਹੀਂ ਆਈ? ਤੈਨੂੰ ਸ਼ਰਮ ਨਹੀਂ ਆਈ ਬੇਇੱਜ਼ਤੀ ਕਰਾਉਂਦੀ? ਤੂੰ ਸਾਡੀ ਬੇਇੱਜ਼ਤੀ ਕਰਾਉਂਦੀ ਫਿਰਦੀ ਆਂ ਗਾਂਹ ਦੀ ਗਾਂਹ ਰਿਸ਼ਤੇਦਾਰੀਆਂ 'ਚ।
ਅੱਛਾ ਤੈਨੂੰ ਤਾਂ ਬੜੀ ਐ ਬੇਇੱਜ਼ਤੀ ਹੋ ਗਈ ਤੇਰੀ, ਤੈਨੂੰ ਤਾਂ ਸ਼ਰਮ ਆਈ ਵੀ ਮੇਰੀ ਸੱਸ ਦੇ ਪੇਕੀ ਦਾ ਤਾਂ, ਤੇ ਤੈਨੂੰ ਰੋਜ਼ ਸ਼ਰਮ ਹੀ ਨਹੀਂ ਆਉਂਦੀ ਪੇਕੀ ਆਉਂਦੀ ਨੂੰ? ਰੋਜ਼ ਭਰਾ ਮੂਹਰੇ ਹੱਥ ਅੱਡ ਲਾਨੀ ਆ ਕੇ ਦੇ ਦੇ ਬਈ ਪੈਸੇ, ਉਹ ਵੀ ਮੰਗਤਾ ਬਣਾ ਰੱਖਿਆ ਤੈਂ।
ਨਾ ਮੈਂ ਕੁਛ ਲੱਗਦੀ ਨੀ ਤੇਰੇ? ਤੇਰੇ ਪੱਲੇ ਪੈਸਿਆਂ ਤੱਕ ਹੀ ਮਤਲਬ ਆ?
ਤੂੰ ਵੀ ਪੈਸਿਆਂ ਤੱਕ ਹੀ ਸੀਮਿਤ ਐ, ਪੈਸੇ ਲੈਨੀ ਐ ਤੇ ਤਿੱਤਰ ਹੋ ਜਾਨੀ। ਕਿੱਦੇ ਮਿਲ ਕੇ ਗਈਆਂ ਮੈਨੂੰ, ਕਿੱਦੇ ਕਹਿ ਕੇ ਗਈਆਂ ਵੀ ਹਾਂ ਮੈਂ ਜਾਨੀ ਆ?
ਤੂੰ ਤਾਂ ਪਹਿਲੀ ਲੜਾਈਆਂ ਪੜਾਈਆਂ ਕਰਨ ਲੱਗ ਜਾਂਦੀ ਆ, ਤਾਂ ਕਰਕੇ ਮੈਨੂੰ ਟਲਣਾ ਪੈਂਦਾ।
ਆਹੋ, ਮੈਂ ਤਾਂ ਉਹੀ ਗੱਲ ਮਾੜੀ ਆ, ਤੂੰ ਹੀ ਚੰਗੀ ਐ।
ਤੂੰ ਤਾਂ ਹੱਥਾਂ 'ਚੋਂ ਖੋਹਣ ਤੱਕ ਜਾਨੀ ਆ ਪੈਸੇ।
ਨਾ ਹੁਣ ਆ ਜੀ ਫਿਰ, ਗਿਣ ਕੇ ਦੇਉਂ ਤੈਨੂੰ ਚੈੱਕ, ਚੈੱਕ ਗਿਣ ਕੇ ਰੱਖੂੰ ਚੰਗਾ, ਨੋਟ ਤੇਰੇ ਖਾਤਰ ਕਰੜੇ ਕਰੜੇ ਲੈ ਜੀ।
ਆ ਕੇ ਦਿਖਾਉਂਗੀ ਤੈਨੂੰ ਮੈਂ, ਨਾਲੇ ਤੂੰ ਮੈਨੂੰ ਰੋਕ ਕੇ ਦਿਖਾਈ।
ਲੈ ਆ ਜੀ ਫਿਰ, ਮੈਂ ਹੀ ਦੇਉਂ ਤੈਨੂੰ ਐਤਕੀ।
ਮੇਰੇ ਭਰਾ ਦਾ ਘਰ ਆ, ਮੇਰੇ ਪੇਕਿਆਂ ਦਾ ਘਰ ਆ, ਮੈਂ ਕਦੋਂ ਮਰਜ਼ੀ ਆਵਾਂ, ਕਦੋਂ ਮਰਜ਼ੀ ਜਾਵਾਂ, ਤੂੰ ਮੈਨੂੰ ਰੋਕ ਕਿਵੇਂ ਸਕਦੀ ਆ?
ਹਾਂ, ਲੈ ਮੈਂ ਕਿੱਥੇ ਰੋਕਦੀ ਆ ਹੁਣ ਤੋਂ, ਮੈਂ ਤਾਂ ਤੈਨੂੰ ਪੈਸਿਆਂ ਤੋਂ ਕਹਿੰਦੀ ਆ ਵੀ ਆ ਜੀ ਐਤਕੀ, ਤੈਨੂੰ ਗਿਣ ਕੇ ਮੈਂ ਦੇਊਂਗੀ ਚੈੱਕ, ਚਾਬੀ ਮੇਰੇ ਹੱਥ 'ਚ ਹੈ।
ਤੇਰੇ ਤੋਂ ਲੈ ਕੇ ਜਾਊਂਗੀ, ਤੂੰ ਵੀ ਕੀ ਯਾਦ ਰੱਖੇਂਗੀ।
ਲੈ ਆ ਜੀ ਫਿਰ, ਮੈਂ ਵੀ ਦੇਖਦੀ ਆ ਵੀ ਤੂੰ ਲੈ ਜਾਣ।
ਤੂੰ ਗੱਲ ਸੁਣ ਲੈ ਮੇਰੀ, ਤੂੰ ਅੱਜ ਤੋਂ ਬਾਅਦ ਜੇ ਸਾਡੇ ਕਿਸੇ ਰਿਸ਼ਤੇਦਾਰੀ 'ਚ ਫੋਨ ਲਾਇਆ ਨਾ, ਮੈਥੋਂ ਬੁਰਾ ਕੋਈ ਨਹੀਂ।
ਹਾਂ, ਤੂੰ ਵੀ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਜੇ ਅੱਜ ਤੋਂ ਬਾਅਦ ਆਦੇ ਭਰਾ ਨੂੰ ਤੰਗ ਕਰਿਆ ਤੇ ਸੋਚ ਲਾ, ਮੈਂ ਤੈਨੂੰ ਦੱਸਾਂ ਜਿਹੋ ਜਿਹਾ ਦੇਖ ਤੇਰੀ ਕਿਸ
ਮੇਰਾ ਭਰਾ ਮੈਂ ਚਾਹੇ ਤੰਗ ਕਰਾਂ, ਕੁਛ ਮਰਜ਼ੀ ਕਰਾਂ,
ਐ ਕਿਵੇਂ ਕਰੇ ਤੰਗ, ਤੇਰਾ ਭਰਾ ਹੈ, ਮੇਰੇ ਘਰ ਵਾਲਾ ਮੈਂ ਨਹੀਂ ਕਰਨ ਦਿੰਦੀ ਅੜੀਏ। ਜਿਵੇਂ ਮੈਂ
ਤੇਰੇ ਪੇਕੇ ਤੈਨੂੰ ਨਹੀਂ ਦਿੰਦੇ ਚੀਜ਼, ਤਾਂ ਮੱਚਦੀ ਆ।
ਕਿਉਂ ਮੇਰੇ ਅੱਛਾ ਮੇਰੇ ਪੇਕੇ ਅੱਛਾ ਗਰੀਬ ਨਾ, ਤੇਰੇ ਸਹੁਰੇ ਤਾਂ ਬੜੇ ਦਾਰੇ ਸ਼ਾਨ, ਉਹ ਨੰਗਾ ਨੇ ਤੂੰ ਵਿਆਹੀ ਐ ਹਜੇ ਤੂੰ।
ਹਾਂ, ਤੇਰੇ ਪੇਕਿਆਂ ਨੂੰ ਤਾਂ ਭੋਰਾ ਮਾਂਜਣਾ ਨਹੀਂ। ਲੈ ਤੂੰ ਇੱਕ ਚੀਜ਼ ਲੈ ਕੇ ਦਿਖਾ ਮੈਨੂੰ ਉਹਨਾਂ ਤੋਂ।
ਮੇਰੇ ਪੇਕੇ ਦਾ ਆਥਣ ਨੂੰ ਮੈਂ ਭਾਵਾਂ ਨਾ ਉਹੀ ਗੱਲ ਕੁਛ ਮਰਜ਼ੀ ਮੰਗ ਲਾਂ, ਉਹੀ ਖੜਾ ਜਾਣਗੇ ਲਿਆ ਕੇ।
ਅੱਛਾ, ਹਾਂ,
ਜੇ ਮੈਂ ਕਹਿ ਨਾ ਮੈਨੂੰ ਗੱਡੀ ਚਾਹੀਦੀ ਹੈ ਵੱਡੀ, ਹੁਣ ਆ ਹੁਣ ਖੜਾ ਜੂ ਮੇਰਾ ਭਰਾ ਆ ਕੇ, ਤੇਰੇ ਵਰਗਾ ਨਹੀਂ। ਨਾਲੇ ਮੈਂ ਮੰਗਦੀ ਨਹੀਂ, ਮੈਂ ਨਾ ਤਾਂ ਹਾਂ ਦੇਖ ਮੈਂ ਤੈਨੂੰ ਦੱਸਾਂ, ਨਾ ਤਾਂ ਮੈਂ ਆਪਦੀਆਂ ਭਰਜਾਈਆਂ ਦੇ ਮੂਹਰੇ ਬੁਰੇ ਪਵਾਂ ਤੇ ਨਾ ਮੈਂ ਆਪਦੇ ਭਰਾ ਤੋਂ ਕੋਈ ਚੀਜ਼ ਮੰਗਾਂ।
ਤੇ ਫਿਰ ਮੰਗਵਾ ਲਾ ਹੁਣ ਤੇਰੇ ਭਰਾ ਤੋਂ ਗੱਡੀ।
ਮੇਰਾ ਭਰਾ ਮੈਨੂੰ ਜਵਾਬ ਵੀ ਨਹੀਂ ਦਿੰਦਾ, ਪਰ ਮੈਂ ਮੰਗਦੀ ਨਹੀਂ। ਮੈਨੂੰ ਐ ਜਿਹੜਾ ਰੱਬ ਨੇ ਦਿੱਤਾ ਸਾਡੇ ਘਰੇ, ਸਾਡੇ ਕੋਲ ਹੈਗਾ, ਅਸੀਂ ਉਸੇ 'ਚ ਹੀ ਖੁਸ਼ ਹਾਂ, ਅਸੀਂ ਕਿਸੇ ਨੂੰ ਹਾਂ
ਆਹੋ ਭਾਈ, ਤੂੰ ਤਾਂ ਕਹਿਣਾ ਹੀ ਹੈਗਾ, ਤੈਨੂੰ ਤਾਂ ਸਭ ਕੁਝ ਉਹੀ ਗੱਲ ਕਰਿਆ ਕਰਾਇਆ ਮਿਲ ਗਿਆ, ਤੈਨੂੰ ਤਾਂ ਹੁਣ ਆਉਂਦੀਆਂ ਨੇ ਗੱਲਾਂ।
ਨਾ ਕਰੇ ਕਰਾਏ ਮਿਲਣ ਨੂੰ। ਫਿਰ ਮੈਂ ਕੀ ਕਿਤੋਂ ਕੁਛ ਚੱਕ ਕੇ ਲਿਆਈ ਵੀ ਮਿਲ ਗਿਆ, ਜਾਂ ਮੈਨੂੰ ਕਿਤੋਂ ਡਿੱਗਿਆ ਮਿਲ ਗਿਆ। ਮੇਰੇ ਮਾਂ ਪਿਓ ਨੇ ਪਹਿਲਾਂ ਦੇਖਿਆ ਸੀ ਘਰ ਬਾਰ, 10 ਕਿੱਲੇ ਬਾਹਣ ਦੇ ਦੇਖੇ ਸੀ, ਟਰੱਕ ਭਰ ਕੇ ਸਮਾਨ ਦਾ ਦਿੱਤਾ ਸੀ। ਮੈਂ ਤੈਨੂੰ ਦੱਸਾਂ 10-20 ਲੱਖ, ਹਾਂ 10 ਲੱਖ ਰੁਪਈਆ ਨਗਦ ਲਿਆ ਸੀ।
ਬਸ ਆਹ ਗੱਲ ਕਹਿ ਦਿਆ ਕਰ, ਮਾਂ ਪਿਓ ਨੇ ਦੇਖਿਆ ਸੀ, ਮੌਜ ਨਾਲ ਰਾਣੀ ਬਣ ਕੇ ਬਹਿ ਗਈ ਸਾਰੇ ਘਰ ਦੀ।
ਬਣਾ ਨਾ ਰਾਣੀ ਨਾ ਤੂੰ ਬਣ ਜਾਂਦੀ ਰਾਣੀ, ਤੂੰ ਦੇਖ ਲੈਂਦੀ ਉਦੋਂ।
ਮੇਰੇ ਨਾਲ ਬਾਹਲੀ ਬਕਵਾਸ ਜੀ ਨਾ ਕਰ, ਮੈਂ ਤੈਨੂੰ ਦੱਸਾਂ ਗੱਲ, ਸਾਡੀ ਰਿਸ਼ਤੇਦਾਰੀ 'ਚ ਫੋਨ ਨਾ ਲਾਈ ਹੁਣ। ਮੈਂ ਮੇਰੇ ਭਰਾ ਤੋਂ ਚਾਹੇ ਲੱਖ ਰੁਪਏ ਲੈ ਕੇ ਜਾਵਾਂ, ਤੇਰਾ ਕੀ ਹੱਕ ਬਣਦਾ ਗਾਂਹ ਦੱਸਣ ਦਾ?
ਮੈਂ ਤਾਂ ਦੱਸੂਗੀ, ਮੈਂ ਜ਼ਿਕਰ ਹੀ ਕਰੂੰਗੀ ਫੋਨ। ਹਜੇ ਤਾਂ ਤੇਰੀ ਉਹੀ ਗੱਲ ਸੱਸ ਦੇ ਪੇਕੀ ਕਰਿਆ, ਮੈਂ ਤਾਂ ਤੇਰੀਆਂ ਸਾਰੇ ਰਿਸ਼ਤੇਦਾਰਾਂ 'ਚ ਫੋਨ ਘੁਮਾਉਂਗੀ, ਤੂੰ ਦੇਖਦੀ ਜਾਈਂ। ਸਭ ਦੇ ਨੰਬਰ ਹੈ ਮੇਰੇ ਕੋਲੇ, ਤੇਰੇ ਫੋਨ 'ਚੋਂ ਨੰਬਰ ਨਾ ਮੈਂ ਸਾਰੇ ਕੱਢੇ ਹੋਏ ਐ। ਜਿੱਡੀ ਤੂੰ ਹੁਸ਼ਿਆਰ ਬਣਦੀ ਹੈ ਨਾ, ਹਾਂ ਮੈਂ ਤੈਨੂੰ ਦੱਸਾਂ, ਜਿੰਨੀ ਤੂੰ ਹੁਸ਼ਿਆਰ ਬਣਦੀ ਹੈ, ਤੈਨੂੰ ਐ ਵੀ ਮੈਂ ਹੁਸ਼ਿਆਰ ਹਾਂ, ਮੈਂ ਤੇਰੇ ਨੂੰ ਉੱਤੋਂ ਦੀ ਆ।
ਕੋਈ ਨਾ ਫਿਰ ਤੂੰ ਹੁਣ ਫੋਨ ਲਾਈ, ਹੁਣ ਮੈਂ ਤੈਨੂੰ ਦੱਸੂਗੀ ਫਿਰ ਲਾੜ
ਮੈਂ ਤੈਨੂੰ ਦੱਸਾਂ, ਆ ਜੀ ਫਿਰ ਦੇਖ ਲਈ।
ਘਰੋਂ ਕਢਾ ਦੂੰ ਤੈਨੂੰ, ਦੇਖ ਲਾ।
ਲੈ ਉਹ ਵੀ ਦੇਖ ਲੈ ਤੂੰ ਕਰਕੇ, ਫਿਰ ਕਢਵਾ ਕੇ ਵੀ ਦੇਖ ਲਈ।
ਦੋਨੇ ਭੈਣ ਭਰਾਵਾਂ ਨੇ ਰਲ ਕੇ ਜਦੋਂ ਕੱਢਤਾ ਨਾ ਘਰੋਂ, ਉਦੋਂ ਫੇਰ ਪਤਾ ਲੱਗੂ ਤੈਨੂੰ।
ਤੂੰ ਕੌਣ ਹੁੰਨੀ ਹੈ ਮੈਨੂੰ ਕਢਵਾਉਣ ਵਾਲੀ? ਆਪਦੇ ਘਰੀ ਰੋਟੀਆਂ ਪਕਾ ਕੇ ਖਾ ਲਾ ਬਿੱਲਿਆ, ਆਪਦੀ ਮੈਂ ਤੈਨੂੰ ਦੱਸਾਂ ਆਪਦੇ ਹੀ ਬਸਾ ਲਾ ਆਪਦਾ ਕਿਤੇ।
ਤੇ ਤੂੰ ਕੌਣ ਹੁੰਨੀ ਆ ਮੈਨੂੰ ਪੈਸਿਆਂ ਤੋਂ ਰੋਕਣ ਵਾਲੀ?
ਹਾਂ
ਮੇਰੇ ਭਰਾ ਦੇ ਪੈਸੇ, ਤੂੰ ਕੀ ਖੇਤਾਂ 'ਚ ਜਾ ਕੇ ਕਮਾਈ ਕਰਦੀ ਆ?
ਮੈਂ ਤੈਨੂੰ ਦੱਸਾਂ, ਤੂੰ ਮੈਨੂੰ ਕੱਢਦੀ ਕੱਢਦੀ ਨਾ ਆਪਦੇ ਘਰੋਂ ਆਪ ਨਾ ਨਿਕਲ ਜੀ, ਬਾਹਲਾ ਨਾ ਬੋਲ ਮੇਰੇ ਨਾਲ, ਮੈਂ ਤੇਰੇ ਨਾਲ ਬਾਹਲੀ ਗੱਲ ਹੀ ਨਹੀਂ ਕਰਨੀ ਚਾਹੁੰਦੀ ਅੜੀਏ, ਤੇਰਾ ਫੋਨ ਹੀ ਕੱਟ ਦਨੀ ਆ।
ਬਾਹਲੀ ਜ਼ਿਆਦੇ ਬੋਲਦੀ ਹੈ, ਬਾਹਲੀ ਚੰਬਲੀ ਹੈ। ਕੋਈ ਨਹੀਂ, ਆ ਜਾਣ ਦੇ ਉਹਨੂੰ, ਉਹਦੇ ਕੋਲੇ ਕਰਦੀ ਆ ਗੱਲ ਵੀ ਸਿਰੀ ਸਿਰ ਚੜੀ ਜਾਂਦੀ ਹੈ, ਮੈਨੂੰ ਇੰਨਾ ਕੁਛ ਬੋਲੀ ਹੈ। ਰਿਕਾਰਡਿੰਗ ਹੁੰਦੀ ਹੈ ਮੇਰੇ ਤਾਂ ਫੋਨ 'ਚ, ਸਾਰੀਆਂ ਸੁਣਾਊ ਉਹਨੂੰ ਗੱਲਾਂ।
ਉਹ ਹੁਣ ਕਿਹਦੇ ਨਾਲ ਪੰਗਾ ਲੈ ਰੱਖਿਆ? ਸਾਰਾ ਦਿਨ ਬੋਲਦੀ ਰਹਿੰਦੀ ਐ। ਕੀ ਬੋਲੀ ਐ ਕਿਸੇ ਨੂੰ?
ਨਾ ਮੈਂ ਬੋਲਦੀ ਆ? ਮੈਂ ਲਿਆ ਕਿਸੇ ਨਾਲ ਪੰਗਾ? ਤੇਰੀ ਭੈਣ ਲੈਂਦੀ ਆ ਮੇਰੇ ਨਾਲ ਪੰਗੇ।
ਮੇਰੀ ਭੈਣ ਤੈਨੂੰ ਕੀ ਕਹਿੰਦੀ ਐ?
ਮੇਰੇ ਫੋਨ ਤੇ ਫੋਨ ਲਾਇਆ ਉਹਨੇ।
ਉਹ ਗੱਲ ਤਾਂ ਦੱਸ, ਗੱਲ ਕੀ ਸੀ?
ਗੱਲ ਕੀ ਦੱਸ? ਨਾ ਕਿਤੇ ਮੇਰੀ ਸੱਸ ਦੇ ਪੇਕੀ ਫੋਨ ਕਿਉਂ ਕੀਤਾ?
ਨਾ ਤੂੰ ਫੋਨ ਲਾਇਆ ਸੀ?
ਹਾਂ, ਲਾਇਆ ਸੀ।
ਨਾ ਤੇਰੀ ਚੰਗੀ ਗੱਲ ਐ ਫਿਰ।
ਕਿਉਂ, ਮਾੜੀ ਗੱਲ ਆ ਹੋਰ ਮੇਰੀ? ਮੈਂ ਉਹਦੇ ਰਿਸ਼ਤੇਦਾਰਾਂ ਨੂੰ ਦੱਸ ਵੀ ਨਹੀਂ ਸਕਦੀ ਵੀ ਤੀਜੇ ਦਿਨ ਆਏ ਨੇ। ਮੈਂ ਮਾਮੇ ਨੂੰ ਕਿਹਾ ਸੀ, ਮੈਂ ਮਾਮਾ ਤੀਜੇ ਦਿਨ ਆ ਜਾਂਦੀ ਹੈ ਪੈਸੇ ਲੈਣ, ਤੇ ਮੇਰੀ ਮਾਸੀ ਲਾ ਕੇ ਉਂਗਲਾਂ ਭੇਜ ਦਿੰਦੀ ਹੈ ਵੀ ਆਵਦੀ ਭੈਣ ਨੂੰ ਰੋਕੋ ਭਈ।
ਗਾਹਾਂ ਬੇਇੱਜ਼ਤੀਆਂ ਕਰਦੀ ਫਿਰਦੀ ਐ, ਗਾਹਾਂ ਉਹਨਾਂ ਨੇ ਗੱਲ ਕਰੀ ਹੋਊ ਨਾ ਕੋਈ, ਫੇਰ ਹੀ ਉਹਨਾਂ ਨੂੰ ਪਤਾ ਲੱਗਿਆ।
ਮੈਂ ਤਾਂ ਹਜੇ ਉਹਨਾਂ ਦੀ ਇੱਕ ਰਿਸ਼ਤੇਦਾਰੀ 'ਚ ਹੀ ਬੇਇੱਜ਼ਤੀ ਕੀਤੀ ਹੈ, ਮੇਰੇ ਕੋਲ ਤਾਂ ਸਾਰਿਆਂ ਦੇ ਨੰਬਰ ਹੈ ਸਾਰੇ।
ਉਹ ਮੇਰੀ ਗੱਲ ਸੁਣ ਲੈ ਤੂੰ।
ਆਹ ਦੇਖ ਲਾ, ਸਾਰੇ ਰਿਸ਼ਤੇਦਾਰਾਂ ਦੀ ਲਿਸਟ ਪਈ ਆ ਨੰਬਰਾਂ ਦੀ, ਸਾਰਿਆਂ ਨੂੰ ਘੁਮਾ ਦੂੰ ਮੈਂ।
ਜੇ ਤੂੰ ਫੋਨ ਲਾਏਂਗੀ ਨਾ, ਮੈਂ ਤੈਨੂੰ ਦੇਖ ਲੈ, ਅੱਜ ਤੱਕ ਤੇਰੇ ਹੱਥ ਨਹੀਂ ਚੱਕਿਆ ਸੀਗਾ, ਮੈਂ ਤੈਨੂੰ ਕੁਝ ਕਿਹਾ ਨਹੀਂ ਸੀਗਾ।
ਹਾਂ,
ਤਿੰਨ ਚਾਰ ਮਾਰੂ ਤੇਰੇ ਥੱਪੜੇ ਜੇ ਕਿਤੇ ਮੁੜ ਕੇ ਫੋਨ ਲਾਇਆ।
ਹੱਥ ਲਾ ਕੇ ਦੇਖ, ਤਾਰੇ ਦਿਖਾ ਦੂੰ ਭੈਣ ਭਰਾਵਾਂ ਨੂੰ ਤਾਰੇ।
Wakhri Soch channel ਦੀ ਟੀਮ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਹੈ, ਤੁਹਾਨੂੰ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਇਹਦਾ ਅਗਲਾ ਐਪੀਸੋਡ ਜ਼ਰੂਰ ਦੇਖਣਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।